ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਵਿਰਕ ਉਹ ਜੁੜਨਗੇ। ਅੱਜ ਆਪਾਂ ਵਿਚਾਰ ਕਰਾਂਗੇ ਕਿ ਆਉਂਦੀ 6 ਜੂਨ ਨੂੰ, 6 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਦੇ ਉੱਪਰ ਟਕਰਾਅ ਵਾਲੇ ਹਾਲਾਤ ਬਣੇ ਹੋਏ ਨਜ਼ਰ ਆਉਣ ਡਏ ਆ। ਸੰਭਾਵਨਾਵਾਂ ਐਵੇਂ ਲੱਗ ਰਹੀਆਂ ਜਿੱਦਾਂ ਵੀ ਪੰਥਕ ਧਿਰਾਂ, ਸਿੱਖ ਧਿਰਾਂ ਨੇ ਆਪਸ ਵਿੱਚ ਉਦੋਂ ਨੂੰ ਉੱਥੇ ਲੜ ਪੈਣਾ ਹੈਗਾ। ਇਦਾਂ ਦੇ ਹਾਲਾਤ ਬਣੇ ਹੋਏ ਨਜ਼ਰ ਆਉਣ ਡਏ ਆ। ਅਸਲ ਵਿੱਚ ਗੱਲ ਕੀ ਹੈਗੀ ਆ, ਆਪਾਂ ਦੇਖਿਆ ਬੀਤੀ ਕੱਲ ਸਰਦਾਰ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਦੇ ਬਿਆਨ ਆਉਂਦੇ ਹੈਗੇ ਆ। ਉਹ ਕਹਿੰਦੇ ਕਿ ਪੰਥ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਕੌਮ ਦੇ ਜਥੇਦਾਰ ਵਜੋਂ ਪ੍ਰਵਾਨ ਨਹੀਂ ਕੀਤਾ ਹੈਗਾ। ਕਹਿੰਦੇ ਆਪਾਂ ਉਹਨਾਂ ਨੂੰ ਉਦਣ ਨੂੰ ਉੱਥੇ ਕੌਮ ਦੇ ਨਾਮੇ ਸੰਦੇਸ਼ ਪੜ੍ਹਨ ਦੇ ਲਈ ਸਾਨੂੰ ਉਹ ਪ੍ਰਵਾਨ ਨਹੀਂ ਹੈਗੇ, ਆਪਾਂ ਉਹਨਾਂ ਨੂੰ ਸੰਦੇਸ਼ ਨਹੀਂ ਪੜ੍ਹਨ ਦੇਣਾ ਹੈਗਾ। ਕਹਿੰਦੇ ਉਹ ਇਸ ਗੱਲ ਦਾ ਹੱਕ ਨਹੀਂ ਰੱਖਦੇ ਹੈਗੇ। ਉਹਨਾਂ ਨੇ ਠੋਕ ਵਜਾ ਕੇ ਇਹ ਗੱਲ ਆਖੀ ਹੈ। ਐਨ ਟਕਰਾਅ ਵਾਲੇ ਹਾਲਾਤ ਬਣ ਗਏ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਬਿਆਨ ਦਿੱਤੇ। ਉਹਨਾਂ ਨੇ ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਦੇ ਖਿਲਾਫ ਜਾਂ ਕਹਿ ਲਓ ਵੀ ਉਹਨਾਂ ਦੇ ਸੰਬੰਧ ਵਿੱਚ ਟਿੱਪਣੀ ਕੀਤੀ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਉੱਤੇ ਉਹਨਾਂ ਦੀ ਦੁਬਾਰਾ ਟਿੱਪਣੀ ਆ ਜਾਂਦੀ ਹੈ ਗਿਆਨੀ ਹਰਨਾਮ ਸਿੰਘ ਖਾਲਸਾ ਹੋਰਾਂ ਦੀ। ਸੋ ਇਹ ਹਾਲਾਤ ਬਣੇ ਹੋਏ ਆ ਇਦਾਂ ਦੇ ਟਕਰਾਅ ਜਿਹੇ ਵਾਲੇ। ਔਰ ਇਸ ਦੌਰਾਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਨੇ ਵੀ ਕਹਿਤਾ ਹੈਗਾ, ਕਹਿੰਦੇ ਕਿ ਆਪਾਂ ਜਿਹੜੇ ਇਸ ਵੇਲੇ ਉੱਥੇ ਜਥੇਦਾਰ ਹੈਗੇ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਆਪਾਂ ਉਹਨਾਂ ਦੇ ਕੋਲੋਂ ਕਹਿੰਦੇ ਸਨਮਾਨ ਨਹੀਂ ਲੈਣਾ ਹੈਗਾ। ਇਸ ਤੋਂ ਇਲਾਵਾ ਹੁਣ ਜਿਹੜੀ ਇਸ ਵੇਲੇ ਤਾਜ਼ਾ ਗੱਲ ਹੈਗੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰੀ, ਉਹ ਕਹਿੰਦੇ ਕਿ ਮੈਂ ਜਾ ਕੇ ਆਉਣਾ ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਦੇ ਕੋਲ, ਮੈਂ ਇਹ ਜਿਹੜਾ ਮਾਮਲਾ ਉਲਝਿਆ ਹੋਇਆ, ਇਹ ਜਿਹੜੀ ਤਾਣੀ ਉਲਝ ਗਈ ਆ, ਇਹਨੂੰ ਮੈਂ ਸੁਲਝਾਉਣ ਦੀ ਕੋਸ਼ਿਸ਼ ਕਰਕੇ ਆਉਣਾ। ਕੀ ਸੁਲਝਦੀ ਹੈ, ਕਿਵੇਂ ਸੁਲਝਦੀ ਹੈ, ਸਾਰਾ ਕੁਝ ਵਿਚਾਰਾਂਗੇ। ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਨੇ ਜਿਹੜੇ ਇਹ ਬਿਆਨ ਦਿੱਤੇ ਆ, ਇਹਨਾਂ ਤੋਂ ਪਹਿਲਾਂ ਜਿਹੜੇ ਜਥੇਦਾਰ ਰਹੇ ਹੈਗੇ ਆ, ਉਹਨਾਂ ਨੂੰ ਵੀ ਕਿੰਨੇ ਕੁ ਮਾਣ ਤੇ ਸਨਮਾਨ ਦੇ ਨਾਲ ਲਾਇਆ ਅਤੇ ਲਾਹਿਆ ਜਾਂਦਾ ਰਿਹਾ, ਉਹ ਵੀ ਸਾਰੀ ਸਿੱਖ ਕੌਮ ਨੂੰ ਪਤਾ ਆ। ਪਹਿਲਾਂ ਤੇ ਬਾਬਾ ਜੀ ਨੇ ਕਦੇ ਉਹਨਾਂ ਦੇ ਸਬੰਧ ਵਿੱਚ ਇਦਾਂ ਦੀ ਗੱਲ ਨਹੀਂ ਕੀਤੀ ਹੈਗੀ। ਐਤਕੀ ਜਥੇਦਾਰ ਗੜਗੱਜ ਹੋਰਾਂ ਦੇ ਸਬੰਧ ਵਿੱਚ ਹੀ ਸਪੈਸ਼ਲ ਖਾਸ ਕਿਉਂ? ਨਾਲ ਉਹਨਾਂ ਨੇ ਕਿਹਾ ਕਿ ਕੌਮ ਨੂੰ ਪ੍ਰਵਾਨ ਨਹੀਂ। ਕੌਮ ਨੂੰ ਤੇ ਪ੍ਰਵਾਨ ਪਹਿਲੇ ਵੀ ਨਹੀਂ ਸੀਗੇ, ਉਦੋਂ ਨਹੀਂ ਬੋਲੇ। ਕੌਮ ਨੂੰ ਤੇ ਪ੍ਰਵਾਨ ਭਾਈ ਜਗਤਾਰ ਸਿੰਘ ਹਵਾਰਾ ਨਜ਼ਰਬੰਦ ਦਿੱਲੀ ਦੀ ਜੇਲ੍ਹ ਵਿੱਚ ਉਹ ਨੇ। 2015 ਚੱਬੇ ਵਿਖੇ ਹੋਏ ਸਰਬੱਤ ਖਾਲਸਾ ਦੇ ਵੱਡੇ ਇਕੱਠ ਨੇ ਉਹਨਾਂ ਨੂੰ ਚੁਣਿਆ ਸੀਗਾ, ਤੇ ਕੌਮ ਨੂੰ ਤੇ ਪ੍ਰਵਾਨ ਉਹ ਆ। ਇਹ ਸਾਰਾ ਕੁਝ ਵਿਚਾਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਕਰਦੇ ਹਾਂ ਸਵਾਗਤ ਵਿਰਕ ਸਾਹਿਬ ਜੀ ਦਾ, ਫਿਰ ਕਰਦੇ ਹਾਂ ਕੁਝ ਗੱਲਾਂ ਬਾਤਾਂ। ਵਿਰਕ ਸਾਹਿਬ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਧੰਨਵਾਦ ਜੀ।
ਵਿਰਕ ਸਾਹਿਬ, ਠੀਕ ਠਾਕ ਹੋ ਜੀ ਤੁਸੀਂ? ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਸਿੰਘ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਕਿਰਪਾ ਹੈ ਜੀ। ਪਰ ਜਦੋਂ ਆਹ ਹਾਲਾਤ ਵੇਖਦੇ ਆਸੇ-ਪਾਸੇ ਦੇ, ਤਾਂ ਉਸ ਵੇਲੇ ਨਾ ਮਨ ਬੜਾ ਜ਼ਿਆਦਾ ਉਚਾਟ ਜਿਹਾ ਹੋ ਜਾਂਦਾ ਹੈਗਾ ਵੀ ਕਿਹੋ ਜਿਹੇ ਹਾਲਾਤ ਆ, ਕਿੱਡੇ ਮਹਾਨ ਸੂਰਬੀਰ ਬਹਾਦਰ ਯੋਧੇ ਸੀਗੇ ਜਿਹੜੇ ਵਿਰਕ ਸਾਹਿਬ ਕੁਰਬਾਨੀਆਂ ਕਰ ਗਏ। ਉਹਨਾਂ ਵਿੱਚੋਂ ਬੜਿਆਂ ਦਾ ਤੁਸੀਂ ਵੀ ਸਾਥ ਮਾਣਿਆ ਹੋਊਗਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਪਰ ਅੱਜ ਜਿਹੜੇ ਹਾਲਾਤ ਬਣੇ ਹੋਏ ਸਾਹਮਣੇ ਦੇਖ ਰਹੇ ਆ, ਬੜਾ ਮਨ ਨਾ ਇੱਕ ਐਜ਼ ਅ ਸਿੱਖ ਪੱਤਰਕਾਰ ਵੀ ਬੜਾ ਦੁਖੀ ਹੁੰਦਾ ਹੈਗਾ ਵੀ ਕੀ ਹਾਲਾਤ ਬਣ ਗਏ ਆ। ਜਿਹੜਾ ਆਪਸੀ ਸਿੱਖ ਧਿਰਾਂ ਦਾ ਟਕਰਾਵ ਹੈਗਾ, ਜਿਹਦੀ ਸੰਭਾਵਨਾ ਬਣੀ ਹੋਈ ਹੈ ਕਿ 6 ਤਰੀਕ ਨੂੰ ਹੋਊਗਾ, ਕਿਵੇਂ ਦੇਖਦੇ ਹੋ?
Sajjan ਜੀ ਦੇਖੋ, ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਨਾ ਸਾਕਾ ਨਨਕਾਣਾ ਤੇ।
ਜੀ।
ਸ਼੍ਰੋਮਣੀ ਕਮੇਟੀ 2.5 ਮਹੀਨੇ ਪਹਿਲਾਂ ਹੋਂਦ ਵਿੱਚ ਆਈ ਸੀ।
ਜੀ।
ਉਸ ਤੋਂ ਬਾਅਦ ਜਿਹੜਾ ਸਾਕਾ ਨਨਕਾਣਾ ਹੋਇਆ, ਮਹੰਤ ਨਰਾਇਣ ਦਾਸ ਦਾ ਕਬਜ਼ਾ ਸੀ ਗੁਰਦੁਆਰੇ ਤੇ, ਨਨਕਾਣਾ ਸਾਹਿਬ, ਦਰਬਾਰ ਸਾਹਿਬ, ਸਭ ਜਗ੍ਹਾ ਤੇ ਇਹਨਾਂ ਦਾ ਪਰਿਵਾਰ ਸੀ।
ਜੀ।
ਕਿਸ਼ਨ ਦਾਸ ਮਹੰਤ ਨੂੰ ਅੰਗਰੇਜ਼ਾਂ ਨੇ 1958 ਚ, 1949 ਚ ਸਿੱਖ ਰਾਜ ਖਤਮ ਹੁੰਦਾ, 58 ਚ ਉਹਨਾਂ ਨੇ ਮਸੰਦ ਆਪਣੇ ਬਿਠਾਤੇ ਸੀ।
ਜੀ।
ਕਿਸ਼ਨ ਦਾਸ ਤੋਂ ਆਪਣੇ ਚਾਚੇ ਤੋਂ, ਉਹਦਾ ਭਤੀਜਾ ਸੀ ਨਰਾਇਣ ਦਾਸ, ਉਹਨੇ ਚਾਬੀਆਂ ਖੋਹ ਕੇ ਕਿਸ਼ਨ ਦਾਸ ਨੂੰ ਕੱਢਤਾ ਨਨਕਾਣਾ ਸਾਹਿਬ ਚੋਂ ਤੇ ਆਪ ਕਬਜ਼ਾ ਕਰ ਲਿਆ।
ਹਾਂਜੀ। ਹੂੰ ਹੂੰ।
ਉਹਦਾ ਬਦਮਾਸ਼ਾਂ ਨਾਲ ਵਾਹ ਸੀ, ਡਾਕੂਆਂ ਨਾਲ ਵਾਹ ਸੀਗਾ, ਕ੍ਰਿਮੀਨਲ ਬੰਦਾ ਸੀਗਾ, ਅੰਗਰੇਜ਼ਾਂ ਦਾ ਵੀ ਪਿੱਠੂ ਸੀਗਾ।
ਜੀ।
ਤੇ ਅੰਗਰੇਜ਼ਾਂ ਦੇ ਮਸੰਦ ਬਿਠਾਏ ਸੀਗੇ, ਅੰਗਰੇਜ਼ਾਂ ਦੇ ਜਿਹੜੇ ਪਿੱਠੂ ਸੀਗੇ।
ਹੂੰ ਹੂੰ।
ਉਹ ਹੁਣ ਜੋ ਕਰਦੇ ਰਹੇ ਤੇ ਸ਼੍ਰੋਮਣੀ ਕਮੇਟੀ ਜਦੋਂ ਉੱਥੇ ਸਿੰਘ ਜਿਹੜੇ ਤਗੜੇ ਸਿੱਖ ਸੀ, ਜਿਹੜੇ ਸ਼ੇਰੇ ਪੰਜਾਬ ਦੇ ਮਤਲਬ ਰਾਈਟ ਹੈਂਡ ਰਹੇ ਆ, ਨਾਲ ਫੌਜਾਂ ਰਹੀਆਂ, ਜਰਨੈਲ ਰਹੇ ਸੀਗੇ, ਉਹ ਸਿੱਖ ਸੀਗੇ ਉੱਥੇ ਉਸ ਟਾਈਮ, ਗੁਜਰਾਂਵਾਲਾ, ਸ਼ੇਖੂਪੁਰ, ਲਾਇਲਪੁਰ ਸਾਰੇ।
ਜੀ।
ਉਹ ਜਦੋਂ ਨਰੈਣੂ ਦੀਆਂ ਹਰਕਤਾਂ ਮਾੜੀਆਂ ਦੇਖ ਕੇ ਤੇ ਆਵਾਜ਼ ਉੱਠਣ ਲੱਗੀ ਕਿ ਨਰੈਣੂ ਤੋਂ ਕਬਜ਼ਾ ਛਡਾਈਏ, ਤਾਂ ਫਿਰ ਉੱਥੇ ਜੋ ਸਾਕਾ ਨਨਕਾਣਾ ਵਾਪਰਿਆ, ਮੈਂ ਲੰਬਾ ਨਾ ਜਾਵਾਂ, ਤੇ ਸਰਦਾਰ ਕਰਤਾਰ ਸਿੰਘ ਝੱਬਰ ਦੇ ਜਥੇ ਨੇ, ਸਰਦਾਰ ਲਛਮਣ ਸਿੰਘ ਧਾਰੋਵਾਲੀ ਤਾਂ ਜਥੇ ਸਮੇਤ ਸ਼ਹੀਦ ਹੋ ਗਏ 382 ਸਿੰਘ, ਤੇ ਉਹਨਾਂ ਨੇ ਚਾਬੀਆਂ ਨਰੈਣ ਦਾਸ ਤੋਂ ਖੋਹ ਕੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀਆਂ।
ਜੀ। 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 ਜੀ।
ਸ਼੍ਰੋਮਣੀ ਕਮੇਟੀ ਤੇ ਉਸ ਟਾਈਮ ਪ੍ਰਧਾਨ ਸੀਗਾ ਸੁੰਦਰ ਸਿੰਘ ਮਜੀਠੀਆ, ਜੋ ਜਲਿਆਂਵਾਲੇ ਬਾਗ ਦਾ ਅਸਲ ਕਾਤਲ ਸੀਗਾ, ਜਨਰਲ ਡਾਇਰ ਦਾ ਦੋਸਤ ਸੀਗਾ।
ਹੂੰ ਹੂੰ ਹੂੰ।
ਉਦੋਂ ਐਸਜੀਪੀਸੀ ਪ੍ਰਧਾਨ ਉਹ ਸੀ, ਜਦੋਂ ਐਸਜੀਪੀਸੀ ਹੋਂਦ 'ਚ ਆਈ ਹੈ, ਪਹਿਲਾ ਪ੍ਰਧਾਨ ਉਹ ਸੀ।
ਜੀ। ਹੂੰ ਹੂੰ।
ਤੇ ਮੈਂ ਜੋ ਇਤਿਹਾਸ ਸਾਰਾ ਦੇਖਿਆ ਕਿ ਐਸਜੀਪੀਸੀ ਨੇ ਬੀਤੇ 100 ਸਾਲ 'ਚ ਸਾਨੂੰ ਜਿਹੇ ਜਿਹੇ ਜਥੇਦਾਰ ਜੋ ਵੀ ਦਿੱਤੇ, ਮਜੀਠੀਆ ਤੋਂ ਵੱਧ ਕੇ ਆਏ ਆ, ਘੱਟ ਕੇ ਨਹੀਂ ਆਏ।
ਜੀ। ਹੂੰ ਹੂੰ ਹੂੰ।
ਤੇ ਸਾਨੂੰ ਪੰਥ ਲਈ ਪੰਥ ਦਰਦੀ ਕੋਈ ਨਹੀਂ ਆਇਆ ਜਿਹਨੇ ਕੋਈ ਪੰਥ ਦਾ ਸਵਾਰਿਆ ਹੋਵੇ।
ਜੀ।
ਪੈਸਾ ਉਸ ਟਾਈਮ ਬਹੁਤ ਘੱਟ ਹੁੰਦਾ ਸੀ ਗੋਲਕਾਂ 'ਚ। ਬਾਅਦ 'ਚ ਜਦੋਂ ਗੋਲਕਾਂ ਕੌਮ ਕੋਲ ਪੈਸਾ ਆਇਆ, ਕੌਮ ਦਾ ਦਸਵੰਧ ਕੱਢਣ ਦਾ ਤਾਂ ਚੱਲਦਾ ਹੈ ਨਾ ਸਾਡਾ ਜੋ ਪਰੰਪਰਾ ਹੈ ਗੁਰੂ ਨਾਨਕ ਸਾਹਿਬ ਨੇ ਦਿੱਤੀ, ਉਹ ਗੋਲਕਾਂ ਇੰਨੀਆਂ ਤੁੰਨ ਦਿੱਤੀਆਂ ਕਿ ਇੰਨਾ ਪੈਸਾ ਹੋ ਗਿਆ ਕਿ ਇਹ ਮਸੰਦਾਂ ਦੀ ਲੜਾਈ ਫਿਰ ਆਪਸ 'ਚ ਵੱਧਦੀ ਗਈ।
ਹਾਂਜੀ ਹਾਂਜੀ। ਜੀ। ਹਾਂ ਹਾਂ।
ਇਹ ਫਿਰ ਆ ਗਈ ਲੜਾਈ, ਗੁਰਦੁਆਰਾ ਐਕਟ ਬਣ ਗਿਆ, ਉਹਦੇ ਮੁਤਾਬਕ ਚੋਣ ਕਰਕੇ ਇੱਕ ਇਹ ਚੁਣੇ ਹੋਏ ਮਸੰਦ ਆਉਂਦੇ ਨੇ ਹੁਣ।
ਹੂੰ ਹੂੰ।
ਇਹਨਾਂ ਪੰਥ ਨਾਲ ਮੈਂ ਨਹੀਂ ਸਮਝਦਾ ਇਹਨਾਂ ਦਾ ਕੋਈ ਵਾਸਤਾ ਹੈ, ਨਾ ਇਹਨਾਂ ਦਾ ਗੁਰੂ ਘਰਾਂ ਨਾਲ ਕੋਈ ਵਾਸਤਾ ਹੈ, ਸਿਰਫ ਇਹਨਾਂ ਦਾ ਗੋਲਕ ਨਾਲ ਵਾਸਤਾ ਹੈ।
ਹੂੰ ਹੂੰ ਹੂੰ।
ਹਰ ਇੱਕ ਧਿਰ ਆਪਣਾ ਜਥੇਦਾਰ ਬਣਾਉਂਦੀ ਹੈ, ਜਿਹੜਾ ਉਹਨੂੰ ਫਿੱਟ ਬੈਠਦਾ ਉਹ ਜਥੇਦਾਰ ਕਹਿੰਦੇ ਇਹ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਲੱਗੂਗਾ।
ਹੂੰ ਹੂੰ।
ਜਿਹਨੂੰ ਨਹੀਂ ਫਿੱਟ ਬੈਠਦਾ ਉਹ ਵਿਰੋਧ ਕਰਦਾ, ਉਹਨੂੰ ਕਹੇਗਾ ਜੀ ਇਹ, ਕੋਈ ਕਹੇਗਾ ਕਾਂਗਰਸ ਦਾ ਬੰਦਾ, ਕੋਈ ਕਹੇਗਾ ਬੀਜੇਪੀ ਦਾ ਬੰਦਾ, ਕੋਈ ਕਹੇਗਾ ਉਹਦਾ ਬੰਦਾ, ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਲਾਈ ਜਾਂਦੇ ਆ। ਜਿਹਨੂੰ ਜੋ ਫਿੱਟ ਬੈਠਦਾ ਚੱਲਦਾ ਉਹੀ ਹੈ ਕਿ 1200-1300 ਕਰੋੜ ਦਾ ਬਜਟ ਹੈ, ਉਹ ਚੱਕਣਾ ਹੁੰਦਾ।
ਜੀ। ਜੀ ਜੀ। ਜੀ। ਹੂੰ ਹੂੰ ਹੂੰ।
ਇਹ ਕੌਮ ਦੀ ਲੜਾਈ ਨਹੀਂ ਹੈ, ਮੈਂ ਇਹਨੂੰ ਕੌਮ ਦੀ ਲੜਾਈ ਨਹੀਂ ਮੰਨਦਾ। ਜੋ 6 ਜੂਨ ਨੂੰ ਆਪਾਂ ਖਦਸ਼ਾ ਪ੍ਰਗਟਾ ਰਹੇ ਹਾਂ ਨਾ ਕਿ ਉੱਥੇ ਖੂਨ ਖਰਾਬਾ ਹੋ ਸਕਦਾ, ਨੈਵਰ।
ਜੀ ਜੀ
ਅੱਜ ਤੱਕ 100 ਸਾਲ 'ਚ ਇਹਨਾਂ ਦਾ ਕੋਈ ਖੂਨ ਖਰਾਬਾ ਹੋਇਆ ਨਹੀਂ, ਨਾ ਇਹਨਾਂ ਦਾ ਕੋਈ ਮਰਿਆ।
ਜੀ।
ਜੇ ਸਿੰਘ ਸ਼ਹੀਦ ਹੋਏ ਆ ਤਾਂ ਉਹ ਸੰਤ ਜਰਨੈਲ ਸਿੰਘ ਦੇ ਸ਼ਹੀਦ ਹੋਏ ਆ।
ਜੀ।
ਆਜ਼ਾਦੀ ਤੋਂ ਪਹਿਲਾਂ ਵੀ ਜਿਹੜੇ ਸ਼ਹੀਦ ਹੋਏ ਆ ਸਰਾਭਾ ਵਰਗੇ ਤੇ ਹੋਰ ਸਾਰੇ ਉਹ ਸਿੰਘ ਜਾਂ ਗਦਰੀ ਬਾਬੇ, ਉਹ ਕੁਰਬਾਨੀਆਂ ਵਾਲੇ ਉਹ ਸੀਗੇ।
ਜੀ।
ਇਹਨਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ। ਇਹ ਮੋਰਚਾ ਜ਼ਰੂਰ ਲਾ ਲੈਂਦੇ ਆ, ਧਰਨਾ ਲਾਤਾ, ਮੋਰਚਾ ਲਾਤਾ, ਕੋਈ ਕੌਮ ਦੇ ਸਿੱਖ ਸ਼ਹੀਦ ਹੋ ਗਏ ਜਿਹੜੇ ਜਾਂਦੇ ਆ ਮੋਰਚਿਆਂ 'ਚ।
ਜੀ।
ਅਕਾਲੀ ਕੋਈ ਨਹੀਂ ਮੈਂ ਮਰਿਆ ਵੇਖਿਆ, ਨਾ ਇਹ ਕੋਈ ਕੁਰਬਾਨੀ ਕਿਸੇ ਨੇ ਦਿੱਤੀ ਹੈ। ਹਾਂ, ਜੇਲਾਂ ਜੁਲਾਂ ਜੀਆਂ ਕੱਟ ਲਈਆਂ, ਉੱਥੇ ਵੀ ਇਹਨਾਂ ਦੀ ਮੌਜ ਹੁੰਦੀ ਜੇਲਾਂ 'ਚ, ਉਹ ਸਾਡੇ ਨਾਲ ਰਹੇ ਆ ਇਹ।
ਜੀ। ਹੂੰ ਹੂੰ
ਤੇ ਹੁਣ ਜਿਹੜਾ ਮਸਲਾ ਹੈ ਨਾ, ਜੋ ਚਿੰਤਾ ਤੁਸੀਂ ਪ੍ਰਗਟ ਕਰ ਰਹੇ ਹੋ ਕਿ ਕੌਮ ਦਾ ਮਸਲਾ, ਕੌਮ ਦਾ ਕੋਈ ਮਸਲਾ ਹੀ ਹੈ ਨਹੀਂ। ਮਸਲਾ ਮਸੰਦਾਂ ਦੀ ਲੜਾਈ ਹੈ। ਕਿਹੜੇ ਮਸੰਦ ਦਾ ਜਥੇਦਾਰ ਉੱਥੇ ਜ਼ੋਰ ਹੈ ਤੇ ਉਹਦਾ ਜਥੇਦਾਰ ਹੈ ਅਕਾਲ ਤਖ਼ਤ ਸਾਹਿਬ ਤੇ, ਹੋਰ ਕੁਝ ਨਹੀਂ ਹੈਗਾ।
ਹੂੰ ਹੂੰ
ਕੌਮ ਨੂੰ ਇਹ ਤੋਂ ਨਿਰਲੇਪ ਰਹਿਣਾ ਚਾਹੀਦਾ, ਕੌਮ ਪਾਸੇ ਰਵੇ, ਮਸੰਦਾਂ ਨੂੰ ਲੜ ਲੈਣ ਦਿਓ।
ਹੂੰ ਹੂੰ
ਕੋਈ ਇਹਨਾਂ ਨੇ ਲੜਨਾ ਨਹੀਂ, ਕੁਝ ਨਹੀਂ, ਸਭ ਡਰਾਮੇਬਾਜ਼ੀਆਂ ਨੇ, ਡੀਲ ਹੁੰਦੀ ਹੈ, ਇੱਕ ਡੀਲ ਹੈ। ਜਿਵੇਂ ਜਿੱਦਣ ਅਨੰਦਪੁਰ ਸਾਹਿਬ ਤੋਂ ਇਹਨੂੰ ਸਹੁੰ ਚੁਕਾਣੀ ਸੀ, ਉਸ ਦਿਨ ਡੀਲ ਹੋਈ ਸੀ ਨਾ ਕਿ ਇਹਨੂੰ ਸਹੁੰ ਨਹੀਂ ਚੱਕਣ ਦੇਣੀ, ਤੇ ਉਹਨਾਂ ਨੇ ਰਾਤੀ ਰਾਤ ਨੂੰ ਚੁਕਾਤੀ ਤੇ ਕੋਈ ਗੱਲ ਨਹੀਂ, ਚੁੱਪ ਕਰ ਗਈ, ਹੁਣ ਤਾਂ ਚੁਕਾਤੀ।
ਅੱਛਾ। ਹੂੰ ਹੂੰ ਜੀ।
ਜੇ ਇਹ ਬਿਆਨ ਦਿੱਤਾ ਸੀ ਉਸ ਟਾਈਮ ਜਥੇਬੰਦੀਆਂ ਨੇ, ਤਾਂ ਫਿਰ ਇਹਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਨਹੀਂ ਸੀ ਆਉਣ ਦੇਣਾ ਚਾਹੀਦਾ।
ਹੂੰ ਹੂੰ ਹੂੰ
ਉੱਥੋਂ ਨਿਕਲਦੇ ਹੀ ਨਾ ਓਨਾ ਚਿਰ ਘੇਰਾ ਪਾ ਕੇ ਰੱਖਦੇ ਜਦ ਤੱਕ ਜਥੇਦਾਰੀ ਇਹਦੀ ਵਾਪਸ ਨਾ ਹੁੰਦੀ। ਫਿਰ ਤਾਂ ਆਪਾਂ ਮੰਨਦੇ ਕਿ ਇਹਨਾਂ ਨੇ ਕੋਈ ਚੈਲੰਜ ਕੀਤਾ, ਕੋਈ ਵਾਰਨਿੰਗ ਦਿੱਤੀ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੁਣ ਜਿਹੜੀ ਵਾਰਨਿੰਗ ਦਿੱਤੀ ਸੰਤ ਸਮਾਜ ਜਾਂ ਧੁੰਮਾ ਸਾਹਿਬ ਵੱਲੋਂ, ਇਹ ਵਾਰਨਿੰਗ ਨਹੀਂ ਹੈ, ਡੀਲ ਹੈ।
ਜੀ।
ਇਹ ਡੀਲ ਹੋ ਜਾਣੀ ਹੈ 6 ਤੋਂ ਪਹਿਲਾਂ ਪਹਿਲਾਂ, ਸ਼ਾਇਦ ਅੱਜ ਹੀ ਹੋ ਜਾਏ, ਜਿਵੇਂ ਧਾਮੀ ਸਾਹਿਬ ਨੇ ਗਏ ਸੀ, ਡੀਲ ਹੋ ਸਕਦੀ ਹੈ।
ਅੱਛਾ। ਹੂੰ ਹੂੰ ਅੱਛਾ।
ਕੁਝ ਵੀ ਨਹੀਂ ਹੋਣਾ, ਨਥਿੰਗ, ਕੋਈ ਲੜਨਾ ਨਹੀਂ ਇਹਨਾਂ ਨੇ, ਕੁਝ ਨਹੀਂ।
ਹੂੰ
ਇਹ ਤਾਂ ਸਿਰਫ ਕੌਮ ਨੂੰ ਜਿਹੜੀ ਇਹਨਾਂ ਦੀਆਂ ਟਾਸਕ ਫੋਰਸਾਂ ਨੇ ਜਾਂ ਇਹ ਨੇ, ਜਦੋਂ ਕੌਮ ਉੱਥੇ ਜਾਂਦੀ ਹੈ, ਕੋਈ ਕਮਰਾ ਮੰਗਦਾ, ਉਹਨੂੰ ਧੱਕੇ ਮਾਰਨ ਵਾਸਤੇ, ਡਾਂਗਾ ਮਾਰਨ ਵਾਸਤੇ ਨੇ, ਜਾਂ ਜਦੋਂ ਕੌਮ ਜਾਂਦੀ ਹੈ ਕਿ 328 ਸਰੂਪ ਕਿੱਥੇ ਗਏ ਹਿਸਾਬ ਦਿਓ, ਤੇ ਉਹਨਾਂ ਨੂੰ ਕੁੱਟਣ ਵਾਸਤੇ ਹੈ। ਇਹ ਆਪਸ 'ਚ ਨਹੀਂ ਲੜਦੇ, ਮਤਲਬ ਹੀ ਨਹੀਂ ਕੋਈ।
ਹੂੰ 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 ਜੀ ਜੀ ਜੀ।
ਕੋਈ ਇਹਨਾਂ ਨੇ ਨਹੀਂ ਲੜਨਾ, ਨਾ ਇਹਨਾਂ ਦੀ ਕੋਈ ਜਥੇਦਾਰੀ ਦਾ, ਇਹਨਾਂ ਨੇ ਇਹਨਾਂ ਲਈ ਕੌਮ ਦੇ ਭਲੇ ਲਈ, ਪੰਥ ਦੇ ਭਲੇ ਲਈ ਜਾਂ ਗੁਰਦੁਆਰੇ ਦੇ ਸੁਧਾਰ ਲਈ ਕੋਈ ਇਹਨਾਂ ਦਾ ਮਿਸ਼ਨ ਹੈ ਨਹੀਂ। ਸਿਰਫ ਗੋਲਕ, ਗੋਲਕ ਤੱਕ ਮਤਲਬ ਹੈ।
ਹੂੰ ਹੂੰ ਵਿਰਕ
ਅੱਜ ਗੋਲਕ 'ਚ ਕੌਮ ਪੈਸਾ ਪਾਉਣਾ ਬੰਦ ਕਰ ਦੇਵੇ, ਇਹ ਚੁੱਪ ਕਰਕੇ ਆਪਣਾ ਬੋਰੀ ਬਿਸਤਰਾ ਲੈ ਕੇ ਘਰਾਂ ਨੂੰ ਤੁਰ ਜਾਣਗੇ, ਤੁਹਾਨੂੰ ਕੋਈ SGPC member ਨਹੀਂ ਲੱਭੇਗਾ।
ਹੂੰ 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 ਹੂੰ
ਆਹ ਜਿਹੜੀ ਟਾਸਕ ਫੋਰਸ ਹੈ, ਜਿਹੜੇ ਉੱਥੇ ਇਹਨਾਂ ਦੇ ਗੁੰਡੇ ਹੈ, ਇਹ ਸਾਰੇ ਤੁਸੀਂ ਕਿਸਾਨਾਂ ਦੇ ਖੇਤਾਂ 'ਚ ਝੋਨਾ ਲਾਉਂਦੇ ਦਿਖਣਗੇ।
ਹੂੰ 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 ਹੂੰ
ਕੌਮ ਨੂੰ ਦੇਖਣਾ ਪਏਗਾ ਕਿ ਇਹ ਕੌਣ ਨੇ, ਅਸਲ ਇਹਨਾਂ ਨੂੰ ਪਛਾਣਨਾ ਪਏਗਾ ਕਿ ਇਹ ਕੌਣ ਨੇ।
ਕੌਮ ਵੈਸੇ ਜੀ ਵਿਰਕ ਸਾਹਿਬ, ਕੌਮ ਵਾਕਈ।
ਕੌਮ ਦਾ ਜਥੇਦਾਰ ਸਰਬੱਤ ਖਾਲਸਾ ਦਾ ਪ੍ਰਵਾਨਿਤ ਜਗਤਾਰ ਸਿੰਘ ਹਵਾਰਾ ਹੈ, ਜਿਸ ਨੂੰ ਸਾਰੇ ਮੰਨਦੇ ਸੀ, ਮਾਨ ਸਾਹਿਬ ਨੇ ਬਣਾਇਆ ਹੋਇਆ।
ਹੂੰ ਹੂੰ ਬਸ ਆ ਇੱਥੇ ਹੀ। ਹਾਂਜੀ। ਜੀ।
ਅੱਜ ਮਾਨ ਸਾਹਿਬ ਦਾ ਵੀ ਬਿਆਨ ਆ ਕੇ ਮੈਂ ਤਾਂ ਬੜਾ ਹੈਰਾਨ ਸੀ ਕਿ ਕੀ ਹੋਇਆ, ਇਹ ਗੜਗੱਜ ਸਾਹਿਬ ਨੂੰ ਮਾਨਤਾ ਦੇਤੀ, ਫਿਰ ਹਵਾਰਾ ਸਾਹਿਬ ਕਿੱਥੇ ਗਏ?
ਪਰ ਮੈਨੂੰ ਲੱਗਦਾ ਜੀ। ਹਾਂ।
ਸੈਕਿੰਡ ਇਹ ਹੈ ਕਿ ਕਾਰਜਕਾਰੀ ਜਥੇਦਾਰ ਇਹ ਬਾਦਲ ਸਾਹਿਬ ਦਾ ਬਣਾਇਆ ਹੋਇਆ ਜਥੇਦਾਰ ਹੈ।
ਹਾਂਜੀ।
ਇਹ ਕਾਰਜਕਾਰੀ ਹਵਾਰਾ ਸਾਹਿਬ ਦੀ ਜਗ੍ਹਾ ਤੇ ਕਾਰਜਕਾਰੀ ਬਾਦਲ ਸਾਹਿਬ ਆਪਣਾ ਜਥੇਦਾਰ ਨਾ ਕਾਰਜਕਾਰੀ ਲਾ ਸਕਦੇ, ਫਿਰ ਉਹ ਹਵਾਰਾ ਸਾਹਿਬ ਨੂੰ ਜਥੇਦਾਰ ਮੰਨ ਲੈਣ ਤੇ ਕਹਿਣ ਜੀ ਕਾਰਜਕਾਰੀ ਗੜਗੱਜ ਸਾਹਿਬ ਨੇ।
ਹੂੰ ਹੂੰ ਹੂੰ
ਕੋਈ ਕਿਸੇ ਪਾਸੇ ਕੁਛ ਤਾਂ ਪਤਾ ਲੱਗੇ, ਕੋਈ ਕਲੀਅਰ ਗੱਲ ਹੋਵੇ ਨਾ ਕਿ ਠੀਕ ਹੈ ਹਵਾਰਾ ਸਾਹਿਬ ਨੂੰ ਮੰਨਦੀ ਹੈ ਜੀਪੀਸੀ, ਬਾਦਲ ਸਾਹਿਬ ਮੰਨਦੇ ਆ ਤੇ ਕਾਰਜਕਾਰੀ ਗੜਗੱਜ ਸਾਹਿਬ ਨੇ, ਤਾਂ ਮੇਰਾ ਖਿਆਲ ਮਸਲਾ ਹੱਲ ਹੁੰਦਾ ਹੈ।
ਮਸਲਾ ਫਿਰ
ਬਾਹਰ ਨਹੀਂ ਆਉਂਦੇ, ਲੋਕ ਚੁੱਪ ਕਰ ਜਾਣਗੇ, ਠੀਕ ਹੈ ਜੀ। ਤੇ ਹੁਣ ਇਹ ਜਿਹੜੀ ਲੜਾਈ ਤੋਂ ਤੁਸੀਂ ਚਿੰਤਤ ਹੋ ਜਾਂ ਕੌਮ ਚਿੰਤਤ ਹੈ, ਬਿਲਕੁਲ ਕੁਝ ਨਹੀਂ ਹੋਣਾ। ਕੁਝ ਤੁਸੀਂ ਜਾਓ, ਸਾਰੀ ਕੌਮ ਜਾਏਗੀ, ਅਸੀਂ ਵੀ ਜਾਵਾਂਗੇ, ਮੱਥਾ ਟੇਕੋ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ, ਉੱਥੇ ਨਤਮਸਤਕ ਹੋ ਕੇ ਸੰਤਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਵਾਪਸ ਆ ਜਾਓ। ਇਹਨਾਂ ਨੇ ਲੜਨਾ ਲੁੜਨਾ ਕੋਈ ਨਹੀਂ ਜੇ, ਕੋਈ ਵਰੀ ਕਰਨ ਦੀ ਲੋੜ ਨਹੀਂ।
ਜੀ ਠੀਕ ਆ, ਜ਼ਰੂਰ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਲੜਨਾ ਕੋਈ ਨਹੀਂ ਹੈਗਾ, ਬਹੁਤ ਚੰਗੀ ਗੱਲ ਹੈਗੀ ਆ ਵੀ ਇਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਲੜਨਾ ਵੀ ਹੋਵੇ ਤਾਂ ਲੜਨਾ ਤੇ ਮੈਨੂੰ ਲੱਗਦਾ ਕਿ ਦੁਸ਼ਮਣ ਜਿਹੜਾ ਹੈਗਾ ਉਹਦੇ ਨਾਲ ਹੀ ਤੁਹਾਡੀ ਲੜਾਈ ਹੋਵੇ ਤਾਂ ਉਹੀ ਸ਼ੋਭਦੀ ਆ। ਤੇ ਅੱਛਾ, ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਹੈਗਾ, ਤੁਸੀਂ ਇਸ ਗੱਲ ਨੂੰ ਵੈਸੇ ਕਿੱਦਾਂ ਦੇਖਦੇ ਹੋ, ਜਿਵੇਂ ਭਾਈ ਹਰਨਾਮ ਸਿੰਘ ਖਾਲਸਾ ਹੋਰਾਂ ਨੇ ਇਹ ਗੱਲ ਆਖੀ ਆ, ਉਹ ਕਹਿੰਦੇ ਵੀ ਗੜਗੱਜ ਸਾਨੂੰ ਪਰਵਾਹ ਨਹੀਂ ਹੈ, ਕੁਲਦੀਪ ਸਿੰਘ ਗੜਗੱਜ, ਉਹ ਕਹਿੰਦੇ ਕਿ ਆਪਾਂ ਇਹਨਾਂ ਨੂੰ ਨਹੀਂ ਦੇਣਾ। ਉਹ ਮਤਲਬ ਉਹ ਇਦਾਂ ਕਹਿ ਰਹੇ ਹੈਗੇ ਆ, ਉਹ ਕਹਿੰਦੇ ਬਈ ਇਹ ਕੌਮ ਨੂੰ ਪ੍ਰਵਾਨ ਨਹੀਂ ਹੈ ਜਥੇਦਾਰ। ਮੇਰੇ ਨਾਲ ਜ਼ਿਹਨ ਵਿੱਚ ਇਹ ਗੱਲ ਘੁੰਮਦੀ ਹੈ ਵੀ ਜਿਹੜੇ ਇਹਨਾਂ ਤੋਂ ਪਹਿਲਾਂ ਜਥੇਦਾਰ ਲੱਗਦੇ ਰਹੇ ਆ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਲਾਇਆ ਜਾਂਦਾ ਰਿਹਾ ਜਾਂ ਲਾਹਿਆ ਜਾਂਦਾ ਰਿਹਾ, ਉਹਨਾਂ ਨੂੰ ਵੀ ਕਿੰਨੇ ਕੁ ਮਾਣ ਸਨਮਾਨ ਦੇ ਨਾਲ ਲਾਹਿਆ ਜਾਂਦਾ ਰਿਹਾ, ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇਹ ਕੇਵਲ ਗੜਗੱਜ ਹੋਰਾਂ ਦੇ ਦੁਆਲੇ ਇੰਨਾ ਜ਼ਿਆਦਾ ਕਿਉਂ ਹੋਇਆ ਭਲਾ? ਉਹ ਨਾਲ ਉਹ ਇਹ ਵੀ ਗੱਲ ਕਰਦੇ ਸੀ, ਮੈਂ ਵਿੱਚ ਇੱਕ ਲਾਈਨ ਹੋਰ ਵਿੱਚ ਐਡ ਕਰ ਦਿੰਦਾ। ਉਹ ਕਹਿੰਦੇ ਕਿ ਇਹ ਕਹਿੰਦੇ ਇਹ ਗੜਗੱਜ ਸਾਹਿਬ ਕਹਿੰਦੇ ਜਿਹੜੇ ਹੈਗੇ ਆ, ਹਰਨਾਮ ਸਿੰਘ ਜੀ ਖਾਲਸਾ ਜੀ ਕਹਿ ਰਹੇ, ਕਹਿੰਦੇ ਗੜਗੱਜ ਸਾਹਿਬ ਜਿਹੜੇ ਹੈਗੇ ਇਹ ਕੌਮ ਨੂੰ ਪ੍ਰਵਾਨ ਨਹੀਂ ਹੈ। ਹੁਣ ਪ੍ਰਵਾਨ ਤੇ ਕੌਮ ਨੂੰ ਪਹਿਲੇ ਵੀ ਹੈ ਨਹੀਂ ਸੀਗੇ, ਪ੍ਰਵਾਨ ਤੇ ਕੌਮ ਨੂੰ ਜਿਹਨਾਂ ਦਾ ਤੁਸੀਂ ਜ਼ਿਕਰ ਕੀਤਾ ਭਾਈ ਹਵਾਰਾ ਜੀ, ਉਹ ਆ, ਕਿੱਦਾਂ ਦੇਖਦੇ ਹੋ ਉਹਨਾਂ ਦੇ ਬਿਆਨਾਂ ਨੂੰ ਤੁਸੀਂ?
ਦੇਖੋ, ਮੈਂ ਤਾਂ ਇੱਕ ਬੇਨਤੀ ਕਰ ਚੁੱਕਿਆ ਕਿ ਬੀਤੇ 100 ਸਾਲ 'ਚ ਕੋਈ ਵੀ ਕੌਮ ਨੂੰ ਪ੍ਰਵਾਨ ਨਹੀਂ ਹੈ। ਜੋ ਆਇਆ ਉਹ ਇਹਨਾਂ ਨੂੰ ਜੋ ਫਿੱਟ ਬੈਠਦਾ ਸੀ ਉਹ ਜਥੇਦਾਰ ਆਇਆ। ਕੌਮ ਦਾ ਸਵਾਰਿਆ ਕਿਸੇ ਨੇ ਕੁਛ ਨਹੀਂ। ਇਹਨਾਂ ਨੇ ਪ੍ਰੋਫੈਸਰ ਦਰਸ਼ਨ ਸਿੰਘ ਵਰਗੇ ਜਥੇਦਾਰ ਬਣਾਏ, ਮੁੜ ਕੇ ਪੰਥ ਚੋਂ ਛਿੱਕੇ। ਕੀ ਹਾਲ ਕੀਤਾ ਮੱਕੜ ਸਾਹਿਬ ਦਾ ਤੇ ਵੇਦਾਂਤੀ ਸਾਹਿਬ ਦਾ ਜਾਂ ਗਿਆਨੀ ਗੁਰਬਚਨ ਸਿੰਘ ਜਾਂ ਜਿੰਨੇ ਵੀ ਆਏ, ਹੁਣ ਕਿੰਨੇ ਕੁ ਨੂੰ ਗਿਣ ਲਈਏ, ਕੋਈ ਵੀ ਉੱਥੋਂ ਜਿਹੜਾ ਆਇਆ ਪੂਰੇ ਸ਼ਾਨੋ ਸ਼ੌਕਤ ਨਾਲ ਤੇ ਗਿਆ ਉਹ ਰਿਕਸ਼ੇ ਤੇ ਚੜ੍ਹ ਕੇ ਇਹਦੇ 'ਚ ਕੋਈ ਦੋ ਰਾਏ ਨਹੀਂ।
ਜੀ।
ਇਹ ਜਦੋਂ ਇਹਨਾਂ ਦੇ ਨਹੀਂ ਫਿੱਟ ਬੈਠਾ, ਉਹਨੇ ਕੋਈ ਇਹਨਾਂ ਦੀ ਗੱਲ ਨਹੀਂ ਮੰਨੀ, ਤਾਂ ਫਿਰ ਉਹਨੂੰ ਜਲੀਲ ਕਰਕੇ ਉੱਥੋਂ ਤੋਰ ਦਿੰਦੇ ਸੀ। ਇਹ ਸਾਡੇ ਜਥੇਦਾਰਾਂ ਦਾ ਪਿਛਲਾ ਸਾਰਾ ਪਿਛੋਕੜ ਇਤਿਹਾਸ ਹੈ। ਇਸ ਲਈ ਮੈਂ ਕਹਿ ਰਿਹਾ ਕਿ ਇਹ ਮਸੰਦਾਂ ਦੇ ਜਥੇਦਾਰ ਨੇ, ਕੌਮ ਦੇ ਸਿੱਖ ਪੰਥ ਦੇ ਜਥੇਦਾਰ ਨਹੀਂ ਹੈਗੇ। ਜਿਵੇਂ ਹੁਣ ਇਹਨਾਂ ਨੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਤੇ ਸੰਤ ਢੱਡਰੀਆਂ ਵਾਲੇ ਨੂੰ ਇਹਨਾਂ ਨੇ ਜਿੱਦਾਂ ਹੁਣ ਅਕਾਲ ਤਖ਼ਤ ਸਾਹਿਬ ਤੇ ਕਰਕੇ ਸਨਮਾਨਿਤ ਤੇ ਧੁੰਮਾ ਸਾਹਿਬ ਨੂੰ ਇਹਨਾਂ ਨੇ ਚੜਾਇਆ ਕਿ ਦੇਖ ਤੇਰੇ ਦੁਸ਼ਮਣ ਨੂੰ ਅਸੀਂ ਮਾਫ ਕਰਤਾ ਅਕਾਲ ਤਖ਼ਤ ਸਾਹਿਬ ਤੇ ਲਿਆ ਕੇ, ਤਾਂ ਉਹ ਵੀ ਕਿਹੜ ਹੈਗੀ ਧੁੰਮਾ ਸਾਹਿਬ ਨੂੰ, ਸਾਰਿਆਂ ਨੂੰ ਹੈ। ਉਹਨੇ ਪੰਥ ਦੇ, ਗੁਰਬਾਣੀ ਦੇ, ਗੁਰੂ ਸਾਹਿਬ ਦੇ ਖਿਲਾਫ ਬਹੁਤ ਕੁਝ ਬੋਲਿਆ ਸੀ ਢੱਡਰੀਆਂ ਵਾਲੇ ਨੇ। ਤੇ ਇਹ ਜਿਹੜੇ ਕੰਮ ਕਰਦੇ ਆ, ਇਹ ਕੰਮਾਂ ਦੇ ਵਿੱਚ ਇਹਨਾਂ ਦੀ ਆਪਸੀ ਖਿੱਚੋਤਾਣ ਲੜਾਈ ਵੱਧਦੀ ਹੈ। ਕਦੇ ਧੁੰਮਾ ਸਾਹਿਬ ਦਾ ਬਾਦਲ ਸਾਹਿਬ ਨੇ ਡਟ ਕੇ ਸਪੋਰਟ ਕਰਦੇ ਸੀ, ਢੱਡਰੀਆਂ ਦੇ ਖਿਲਾਫ ਸੀ।
ਹੂੰ ਹੂੰ ਹੂੰ।
ਹਾਂਜੀ, ਜਦੋਂ ਇਹ ਕਤਲ ਹੋਇਆ, ਅਟੈਕ ਹੋਇਆ ਟੱਟਰੀਆਂ ਵਾਲੇ, ਉਦੋਂ ਤਾਂ ਇਹ ਧੁੰਮਾ ਸਾਹਿਬ ਇਹਨਾਂ ਦੇ ਨਾਲ ਸੀਗੇ, ਬਾਦਲ ਸਾਹਿਬ ਤੇ ਐਨ ਧੁੰਮਾ ਸਾਹਿਬ ਇਕੱਠੇ ਬੈਠਦੇ ਸੀ।
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਅੱਜ ਵਿਗੜ ਗਈ। ਇਹ ਹੁਣ ਮੈਂ ਇਹੀ ਬੇਨਤੀ ਵਾਰ-ਵਾਰ ਕਰ ਰਿਹਾ ਕਿ ਇਹ ਮਸੰਦਾਂ ਦੀ ਲੜਾਈ ਹੈ, ਕੌਮ ਇਹਨੂੰ ਆਪਣੀ ਕੋਈ ਇਹਨੂੰ ਬਦਕਿਸਮਤੀ ਨਾ ਸਮਝੋ, ਕੋਈ ਤੁਹਾਡੀ ਲੜਾਈ ਨਹੀਂ, ਕੁਛ ਨਹੀਂ, ਇਹਨਾਂ ਨੇ ਕੋਈ ਨਹੀਂ ਲੜਨਾ, ਨਾ ਅੱਜ ਤੱਕ ਲੜੇ ਹੈ। ਲੜੇ ਆ ਸੰਤ ਜਰਨੈਲ ਸਿੰਘ, ਲੜੀ ਹੈ ਉਹਨਾਂ ਦੀ ਫੌਜ, ਉਹਨਾਂ ਦੇ ਸਾਥੀ, ਉਹਨਾਂ ਦੇ ਜਿਹੜੇ ਅੱਗੇ ਵਿਦਿਆਰਥੀ ਸੀਗੇ ਉਹ ਲੜੇ ਹੈ।
ਮਤਲਬ ਤੁਹਾਨੂੰ ਲੱਗਦਾ ਕਿ ਨਿੱਜੀ। ਹੂੰ ਹੂੰ। ਜੀ।
ਉਹਨਾਂ ਨੇ ਜਾਨਾਂ ਦਿੱਤੀਆਂ, ਆਪਣੀਆਂ ਸ਼ਹੀਦੀਆਂ ਪਾਈਆਂ ਨੇ, ਜਨਰਲ ਸ਼ਬੇਗ ਸਿੰਘ ਵਰਗਿਆਂ ਨੇ, ਭਾਈ ਅਮਰੀਕ ਸਿੰਘ ਵਰਗਿਆਂ ਨੇ, ਉਹ ਉਹਨਾਂ ਨੂੰ ਪ੍ਰਣਾਮ ਕਰਦੀ ਹੈ ਸਾਰੀ ਕੌਮ।
ਹੂੰ ਹੂੰ। ਜੀ।
ਕਦੇ ਦੇਖੋ ਇਹਨਾਂ ਨੂੰ ਨਾ ਉਹਨਾਂ ਦੇ ਮਰਿਆਂ ਦਾ ਦਰਦ ਸੀ, ਇਹ ਵਿਰੋਧੀ ਕਰਦੇ ਸੀ। ਇਹ ਤਾਂ ਉਦੋਂ ਸਰਕਾਰ ਦੇ ਨਾਲ ਸੀ ਨਾ ਜਦੋਂ ਬਲੂ ਸਟਾਰ ਹੋਇਆ।
ਹੂੰ ਹੂੰ ਹੂੰ। ਜੀ।
ਤੇ ਬਾਅਦ ਚ ਵੀ ਇਹਨਾਂ ਨੇ ਜਿੱਦਾਂ ਇਹ ਯਾਦਗਾਰ ਬਣੀ ਉੱਥੇ ਸੰਤਾਂ ਦੀ, ਦਰਬਾਰ ਸਾਹਿਬ ਇਹ ਬਣਾਉਣ ਦਿੰਦੇ ਸੀ ਕਿਤੇ?
ਹੂੰ ਹੂੰ ਹੂੰ।
ਨਹੀਂ ਸੀ ਬਣਾਉਣ ਦਿੰਦੇ। ਇਹ ਤਾਂ ਫੋਟੋ ਨਹੀਂ ਸੀ ਸ਼ਹੀਦਾਂ ਦੀ ਕੋਈ ਲਾਉਣ ਦਿੰਦੇ।
ਹਾਂਜੀ
ਇਹ ਠੀਕ ਹੈ, ਸਮਾਂ ਲੰਘਦਾ ਗਿਆ, ਇਤਿਹਾਸ ਤਾਂ ਦੇਖੋ ਤਾਰੀਖ ਤਾਂ ਲਿਖੀ ਜਾਣੀ ਹੈ।
ਹਾਂਜੀ ਹਾਂਜੀ।
ਅੱਜ ਉਹਨਾਂ ਦੀਆਂ ਬਰਸੀਆਂ ਵੀ ਮਨਾਉਣ ਲੱਗ ਗਏ ਨੇ। ਅੱਜ ਉਹਨਾਂ ਦੇ 6 ਜੂਨ ਨੂੰ, ਤੇ 6 ਜੂਨ ਨੂੰ ਉੱਥੇ ਇਹ ਹਰ ਵਾਰੀ ਮਾਨ ਸਾਹਿਬ ਦੇ ਗਲ ਪੈਂਦੇ ਸੀ।
ਨਹੀਂ ਸੀ। ਹਾਂਜੀ ਹਾਂਜੀ, ਇੱਦਾਂ ਹੀ ਸੀ।
ਜਿੰਨੀ ਵਾਰੀ ਉੱਥੇ 6 ਜੂਨ ਨੂੰ ਉੱਥੇ ਝਗੜੇ ਹੁੰਦੇ ਸੀਗੇ, ਕਹਿੰਦੇ ਸੀ ਅਸੀਂ ਅਕਾਲ ਤਖਤ ਤੇ ਤੁਹਾਨੂੰ ਖਾਲਿਸਤਾਨ ਦੇ ਨਾਅਰੇ ਨਹੀਂ ਲਾਉਣ ਦੇਣੇ।
ਹਾਂਜੀ ਹਾਂਜੀ।
ਤੇ ਕਿਉਂ ਜਦੋਂ ਸ਼ਹੀਦੀ ਦਿਨ ਆਉਂਦਾ ਹੈ ਇਹ ਸਾਕਾ, ਤਾਂ ਉੱਥੇ ਖਾਲਿਸਤਾਨ ਜਜ਼ਬਾਤ 'ਚ ਲੋਕ ਨਾਅਰੇ ਲਾਉਂਦੇ ਆ ਤੇ ਉਹਦੀ ਇਹ ਹਮੇਸ਼ਾ ਵਿਰੋਧਤਾ ਕਰਦੇ ਰਹੇ।
ਕਰਦੇ ਸੀ, ਹਾਂਜੀ ਹਾਂ।
ਅੱਜ ਕੀ ਕਰਨਗੇ? ਅੱਜ ਕੀ ਗਿਆਨੀ ਗੜਗੱਜ ਖਾਲਿਸਤਾਨ ਦੇ ਨਾਅਰੇ ਲਾਉਣਗੇ?
ਹੂੰ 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 ਹੂੰ।
ਜਾਂ ਇਹ ਆਪਣੇ ਜਿਹੜੇ ਪ੍ਰਧਾਨ ਨੇ SGPC ਦੇ ਧਾਮੀ ਸਾਹਿਬ, ਕੀ ਇਹ ਜਦੋਂ ਕੌਮ ਖਾਲਿਸਤਾਨ ਦੇ ਨਾਅਰੇ ਲਾਏਗੀ ਇਹ ਬਾਂਹ ਖੜੀ ਕਰਕੇ ਵਿੱਚ ਸ਼ਾਮਲ ਹੋਣਗੇ?
ਹਰਜਿੰਦਰ ਸਿੰਘ ਧਾਮੀ ਜੀ। ਹੂੰ ਹੂੰ ਹੂੰ।
ਨਹੀਂ ਹੋਣਗੇ। ਤੇ ਫਿਰ ਇਹਨਾਂ ਨੇ ਬਰਸੀ ਕਿਉਂ ਮਨਾਉਂਦੇ ਆ ਉਹਨਾਂ ਦੀ?
ਹੂੰ ਹੂੰ ਹੂੰ।
ਇਹ ਦੇਖੋ, ਇਹ ਗੱਲਾਂ ਇਹਨਾਂ ਨੂੰ ਪੁੱਛਣੀਆਂ ਦਾ ਕੋਈ ਫਾਇਦਾ ਵੀ ਨਹੀਂ ਹੈ ਕਿ ਸਾਰਾ ਕੁਝ ਨੰਗਾ ਚਿੱਟਾ ਹੈ।
ਹੂੰ ਹੂੰ ਹੂੰ।
ਲੜਾਈ ਮਸੰਦਾਂ ਦੀ ਹੈ, ਕੌਮ ਇੱਕ ਪਾਸੇ ਹੋ ਕੇ ਤਮਾਸ਼ਾ ਦੇਖੇ, ਜਿਵੇਂ ਇਹਨਾਂ ਨੇ ਸਿੱਖ ਨੌਜਵਾਨਾਂ ਦੇ ਕਤਲ ਹੁੰਦਿਆਂ ਦਾ ਤਮਾਸ਼ਾ ਦੇਖਿਆ।
ਹੂੰ ਹੂੰ।
ਸਿੱਖ ਨੌਜਵਾਨਾਂ ਦੇ ਜਿਹੜੇ ਹਜ਼ਾਰਾਂ ਲਵਾਰਸ ਲਾਸ਼ਾਂ ਦੇ ਕਿਸੇ ਦੇ ਭੋਗ ਤੇ ਨਹੀਂ ਗਏ, ਇਹਨਾਂ ਨੇ ਇਹ ਵੀ ਕੋਸ਼ਿਸ਼ ਨਹੀਂ ਕੀਤੀ ਉਹ ਲਵਾਰਸ ਸਿੱਖ ਕੌਣ ਸਨ, ਘੱਟੋ ਘੱਟ ਉਹਨਾਂ ਦੇ ਅਸੀਂ ਪਰਿਵਾਰ ਹੀ ਲੱਭ ਲਈਏ, ਉਹਨਾਂ ਦਾ ਕੋਈ ਪਿੱਛੇ ਜਿਉਂਦਾ ਲੱਭ ਲਈਏ, ਕਿੱਥੇ ਮਰਿਆ, ਕਿੱਥੋਂ ਚੱਕਿਆ ਨਾ।
ਜੀ ਜੀ ਜੀ।
ਇਹ ਇਹਨਾਂ ਦਾ ਕੰਮ ਸੀ SGPC ਦਾ ਨਾ, ਉਹ ਵੀ ਨਹੀਂ ਕੀਤਾ।
ਹਾਂਜੀ।
ਅੱਜ ਇਹ ਹੁਣ ਉਹਨਾਂ ਦੇ ਵਾਰਸ ਕਿਵੇਂ ਬਣ ਜਾਣਗੇ? ਬਣ ਨਹੀਂ ਸਕਦੇ, ਗਲਤ ਕਰਦੇ ਪਏ ਆ।
ਹੂੰ ਹੂੰ ਹੂੰ।
ਅਸੀਂ ਉਹਨਾਂ ਦੇ ਪਿੱਛੇ ਤੁਰ ਪਏ। ਇਹ ਬਿਲਕੁਲ ਨਹੀਂ ਲੜਦੇ, ਨਿਸ਼ਚਿੰਤ ਹੋ ਜਾਓ। ਇਹ ਸਾਰੀ ਡੀਲ ਹੈ, ਸਾਰਾ ਕੁਝ ਇਹਨਾਂ ਦਾ ਮਿਲੀ ਭੁਗਤ ਹੈ। ਅੱਜ ਹੀ ਸਮਝੌਤਾ ਹੋ ਗਿਆ ਹੋਣਾ, ਨਹੀਂ ਤੇ ਕੱਲ ਨੂੰ ਹੋ ਜਾਏਗਾ।
ਹੂੰ ਹੂੰ ਹੂੰ।
ਲੈਣ ਦੇਣ ਹੁੰਦਾ, ਚੁੱਪ ਕਰਾਉਣ ਲਈ ਨਾ ਬੜਾ ਪੈਸਾ ਬਾਦਲਾਂ ਕੋਲੇ, ਸਰਨਾ ਸਾਹਿਬ ਕੋਲੇ।
ਹੂੰ ਹੂੰ ਹੂੰ।
ਉਹ 2 ਮਿੰਟ ਲਾਉਂਦੇ ਆ, ਕੋਈ ਜਿਹੜਾ ਬੋਲਦਾ ਦੂਜੇ ਦਿਨ ਚੁੱਪ ਕਰ ਜਾਂਦਾ।
ਹਾਂ ਹਾਂ।
ਉਹ ਕਰਨਗੇ ਜਥੇਬੰਦੀਆਂ ਜਿਹੜੀਆਂ ਵਿਰੋਧ ਕਰਦੀਆਂ ਸੀ ਇਸ ਨੂੰ, ਜਥੇਦਾਰ ਮੰਨਦੇ ਹੀ ਨਹੀਂ।
ਹੂੰ ਹੂੰ।
ਇੱਕ ਭਾਈ ਸਖੀਰਾ ਦੇ ਭੋਗ ਤੇ ਜਿਹੜਾ ਹੋਇਆ ਵੀ ਇਹਨੂੰ ਨਹੀਂ ਅਸੀਂ ਸਰੋਪਾ ਪਾਉਣ ਦੇਣਾ, ਉਹ ਸੀ ਮਰਦਾਂ ਵਾਲੀ ਗੱਲ।
ਪਰ ਵਿੱਚ। ਹਾਂਜੀ। ਹਾਂ ਹਾਂ। ਅੱਛਾ, ਹੁਣ ਵਿੱਚ ਗੱਲ ਇੱਦਾਂ ਵੀ ਚੱਲਦੀ ਆ ਨਾ ਖਾਲਸਾ ਪੰਥ ਦੇ ਵਿੱਚ, ਤੁਸੀਂ ਦੇਖੋ ਇਹ ਵੀ ਗੱਲ ਚੱਲਦੀ ਆ ਭਈ ਇਹਨਾਂ ਨੇ ਭਾਜਪਾ ਨੂੰ ਸਪੋਰਟ ਕੀਤੀ ਹੈ ਨਾ ਜੀ ਮਹਾਰਾਸ਼ਟਰ ਦੇ ਵਿੱਚ। ਪਹਿਲਾਂ ਅਕਾਲੀਆਂ ਦੇ ਨਾਲ ਭਾਜਪਾ ਦੀ ਸਾਂਝ ਹੁੰਦੀ ਸੀਗੀ, ਉਸ ਵੇਲੇ ਜਥੇਦਾਰ ਵੀ ਪ੍ਰਵਾਨ ਸੀਗੇ, ਉਸ ਵੇਲੇ ਸਾਰਾ ਕੁਝ ਪ੍ਰਵਾਨ ਸੀਗਾ। ਲੋਕ ਇੱਦਾਂ ਦੀਆਂ ਗੱਲਾਂ ਕਰਦੇ ਆ ਕਿ ਹਰਨਾਮ ਸਿੰਘ ਖਾਲਸਾ ਜੀ ਉਦੋਂ ਨਹੀਂ ਬੋਲੇ, ਵੀ ਹੁਣ ਆਪ ਜਦੋਂ ਭਾਜਪਾ ਦੀ ਸਪੋਰਟ ਕਰਦੇ ਆ, ਅਕਾਲੀਆਂ ਦੀ ਭਾਜਪਾ ਦੇ ਨਾਲ ਨਹੀਂ ਹੈਗੀ, ਤਾਂ ਹੁਣ ਮਤਲਬ ਇਸ ਨਜ਼ਰੀਏ ਤੋਂ ਵੀ ਕੌਮ ਦੇਖਦੀ ਆ ਨਾ ਵੀ ਹੁਣ ਤੁਸੀਂ ਬੋਲਦੇ ਹੋ।
ਨਹੀਂ ਸਿੰਘ ਸਾਹਿਬ, ਦੇਖੋ, ਜਦੋਂ ਭਾਜਪਾ ਤੇ ਅਕਾਲੀ ਦਲ ਅਲਾਇੰਸ ਇਕੱਠੇ ਸੀ ਨਾ, ਬਾਦਲ ਸਾਹਿਬ ਤੇ ਧੁੰਮਾ ਸਾਹਿਬ ਵੀ ਨਾਲ ਹੀ ਸੀ, ਇਹ ਸਾਰੇ ਇਕੱਠੇ ਸੀ।
ਹਾਂਜੀ, ਮੈਂ ਉਹੀ ਗੱਲ ਕਰਦਾ, ਉਦੋਂ ਇਕੱਠੇ ਹੀ ਸੀ।
ਉਦੋਂ ਬਾਦਲ ਸਾਹਿਬ, ਧੁੰਮਾ ਸਾਹਿਬ ਸਾਰੇ ਬੀਜੇਪੀ ਦੇ ਨਾਲ ਸੀ।
ਹਾਂ।
ਅੱਜ ਬੀਜੇਪੀ ਨੇ ਬਾਦਲਾਂ ਨੂੰ ਦਰਕਨਾਰ ਕਰਤਾ ਤੇ ਧੁੰਮਾ ਸਾਹਿਬ ਤਾਂ ਨਾਲ ਹੀ ਹੈ, ਬਾਕੀ ਤਾਂ ਨਾਲ ਹੀ ਹੈ।
ਹੂੰ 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 ਹੂੰ
ਅੱਜ ਬਾਦਲਾਂ ਨੂੰ ਇਹ ਤਕਲੀਫ ਹੋ ਗਈ ਕਿ ਅਸੀਂ ਪਰਾਂ ਹੋ ਗਏ ਹਾਂ ਤੇ ਬੀਜੇਪੀ ਦੇ ਨਾਲ ਧੁੰਮਾ ਸਾਹਿਬ ਕਿਉਂ ਰਹਿ ਜਾਣ ਜਾਂ ਹੋਰ ਕਿਉਂ ਰਹਿ ਜਾਣ, ਵੀ ਸਾਡੇ ਨਾਲ ਲੱਗਣ।
ਕਿਉਂ? ਹਾਂ ਹਾਂ
ਉਹ ਕਹਿੰਦੇ ਆ ਵੀ ਸਾਰੇ ਮੇਰੇ ਖਰੀਦੇ ਹੋਏ ਆ, ਸਾਰੇ ਮੇਰੇ ਨਾਲ ਹੀ ਰਹਿਣ। ਹੁਣ ਇਹ ਇੱਕ ਸਿਆਸਤ ਹੈ, ਰਾਜਨੀਤੀ ਹੈ, ਜਿੱਥੇ ਕੋਈ ਮਰਜ਼ੀ ਜਾਵੇ। ਜਿਹਨੇ ਪੋਲਿਟਿਕਸ ਕਰਨੀ ਹੈ ਨਾ, ਉਹ ਕਿਤੇ ਜਾਵੇ, ਕਾਂਗਰਸ ਨਾਲ ਜਾਵੇ, ਬੀਜੇਪੀ ਨਾਲ ਜਾਵੇ, ਚਾਹੇ ਝਾੜੂ ਨਾਲ ਜਾਵੇ, ਉਹ ਗੱਲ ਇੱਕ ਅਲੱਗ ਹੈ, ਰਾਜਨੀਤੀ ਦੀ ਹੈ।
ਹੂੰ ਆਹੋ
ਗੱਲ ਹੋ ਰਹੀ ਹੈ ਇੱਥੇ ਪੰਥ ਦੀ, ਕੌਮ ਦੀ, ਅਕਾਲ ਤਖ਼ਤ ਸਾਹਿਬ ਦੀ।
ਜੀ
ਆਪਾਂ ਗੱਲ ਤਖਤ ਦੀ ਕਰ ਰਹੇ ਹਾਂ ਕਿ ਸਾਡੇ ਤਖਤ ਤੇ ਸਾਡਾ ਕੀ ਹੈ, ਕੋਈ ਸਾਡੇ ਇਸ ਟਾਈਮ ਤਖਤ ਸਾਡੇ ਤੋਂ ਖੁੱਸ ਚੁੱਕਾ ਹੈ, ਮਸੰਦਾਂ ਦੇ ਕਬਜ਼ੇ ਹੇਠ ਹੈ। ਕਦੇ ਕੋਈ ਸਮਾਂ ਆਇਆ, ਕੋਈ ਸੰਤ ਜਰਨੈਲ ਸਿੰਘ ਵਰਗਾ ਆਇਆ ਤੇ ਤਖਤ ਆਜ਼ਾਦ ਹੋਏਗਾ, ਏਦਾਂ ਨਹੀਂ ਹੋਣਾ।
ਜੀ। ਵਿਰਕ ਸਾਹਿਬ,
ਤੇ ਇਹ ਕੌਮ ਜਿਹੜੀ ਹੈ ਚੁੱਪ ਕਰਕੇ ਸ਼ਾਂਤ ਰਹੇ। ਮੈਂ ਇਹੀ ਬੇਨਤੀ ਕਰਦਾ ਬਾਰ-ਬਾਰ, ਕੌਮ ਨੂੰ ਉੱਥੇ ਕੋਈ ਪੱਗਾਂ ਲੁਹਾਉਣ ਦੀ ਲੋੜ ਨਹੀਂ, ਕੋਈ ਇਹਨਾਂ ਦੇ ਪਿੱਛੇ ਲੜਨ ਦੀ ਲੋੜ ਨਹੀਂ। ਇਹਨਾਂ ਦੇ ਜਿਹੜੇ ਗੁਰਗੇ ਹੈ, ਜਿਹੜੇ ਇਹਨਾਂ ਦੀ ਟਾਸਕ ਫੋਰਸਾਂ ਨੇ, ਜਿਹੜੇ ਉੱਥੋਂ ਗੋਲਕਾਂ ਦਾ ਪੈਸਾ ਖਾਂਦੇ ਆ, ਉਹ ਇੱਕ ਦੂਜੇ ਖਿਲਾਫ ਮਾੜੀ ਮੋਟੀ ਨਾਅਰੇਬਾਜ਼ੀ ਕਰ ਲੈਣਗੇ, ਖਿੱਚ ਧੂਹ ਵੀ ਹੋ ਸਕਦੀ ਮਾੜੀ ਮੋਟੀ, ਪਰ ਇਹ ਲੜਨ ਜੋਗੇ ਹੈ ਨਹੀਂ, ਨਾ ਇਹ 100 ਸਾਲ 'ਚ ਲੜੇ ਹੈ, ਨਾ ਇਹਨਾਂ ਨੇ ਲੜਨਾ।
ਹੂੰ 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 ਜੀ।
ਨੌਜਵਾਨ ਆਪਣੇ ਜਿਹੜੇ ਨੇ ਜਜ਼ਬਾਤੀ ਹੋ ਕੇ ਉੱਥੇ ਕੋਈ ਸਾਡਾ ਨੌਜਵਾਨ ਨਾ ਕੋਈ ਗਲਤੀ ਕਰ ਲਵੇ, ਕਿਸੇ ਨੂੰ ਝਟਕਾ ਦੇਵੇ ਜਾਂ ਆਪ ਸ਼ਹੀਦੀ ਪਾ ਜੇ, ਇਸ ਤੋਂ ਗੁਰੇਜ਼ ਕਰਨ।
ਕਿਸੇ ਦਾ
ਕੋਈ ਉੱਥੇ ਸਿੱਖ ਨੌਜਵਾਨ ਜੋ ਸੰਤਾਂ ਨੂੰ ਆਪਣਾ ਹੀਰੋ ਮੰਨਦੇ ਆ, ਉਹਨਾਂ ਨੂੰ ਬਿਲਕੁਲ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ।
ਹੂੰ ਹੂੰ
ਜਾਓ, ਮੱਥਾ ਟੇਕੋ, ਸ਼ਰਧਾ ਦੇ ਫੁੱਲ ਭੇਟ ਕਰੋ ਤੇ ਆ ਜਾਓ। ਇਹਨਾਂ ਨੂੰ ਇਹ ਤਾਂ ਤੁਹਾਡੇ ਸਾਹਮਣੇ 4 ਦਿਨਾਂ ਨੂੰ ਬਾਅਦ ਇਕੱਠੇ ਇਕੱਠੇ ਬੈਠੇ ਦੇਖ ਲਓਗੇ ਤੁਸੀਂ।
ਵਿਰਕ ਸਾਹਿਬ, ਹਾਂਜੀ ਹਾਂਜੀ ਜੀ ਬਿਲਕੁਲ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਨੇ ਵੀ ਕਿਹਾ ਹੈਗਾ, ਉਹਨਾਂ ਦੀ ਵੀ ਸਟੇਟਮੈਂਟ ਆ ਜਾਂਦੀ ਆ, ਉਹ ਕਹਿੰਦੇ ਕਿ ਨਹੀਂ, ਸਾਨੂੰ ਗੜਗੱਜ ਸਾਹਿਬ ਦੇ ਕੋਲੋਂ ਕਹਿੰਦੇ ਆਪਾਂ ਕੋਈ ਸਨਮਾਨ ਵਗੈਰਾ ਨਹੀਂ ਲੈਣਾ ਹੈਗਾ। ਉਹਨਾਂ ਦਾ ਇਦਾਂ ਕਹਿਣਾ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬੜੀ ਚੰਗੀ ਗੱਲ ਕੀਤੀ ਹੈ। ਸੰਤਾਂ ਦੇ ਪਰਿਵਾਰ ਨੂੰ ਕੋਈ ਸਨਮਾਨ ਦੇਣ ਦੇ ਕਾਬਿਲ ਹੀ ਨਹੀਂ ਹੈ। ਮੈਂ ਨਹੀਂ ਸਮਝਦਾ ਕੋਈ ਅਜੇ ਇਹੋ ਜਿਹਾ ਹੈ ਜਿੱਥੋਂ ਸੰਤਾਂ ਦੇ ਪਰਿਵਾਰ ਨੂੰ ਜਾਂ ਕਿਸੇ ਵੀ ਸ਼ਹੀਦਾਂ ਦੇ, ਜਨਰਲ ਸ਼ਬੇਗ ਸਿੰਘ ਦੇ, ਭਾਈ ਅਮਰੀਕ ਸਿੰਘ ਦੇ, ਕਿਸੇ ਦੇ ਪਰਿਵਾਰ ਨੂੰ ਵੀ ਉਹਨਾਂ ਤੋਂ ਕਿਸੇ ਤੋਂ ਸਨਮਾਨ ਲੈਣ ਦੇਣ ਦਾ ਕੋਈ ਡਿਜ਼ਰਵ ਨਹੀਂ ਕਰਦਾ। ਕੋਈ ਇੰਨਾ ਪਾਕ ਨਹੀਂ ਹੈ ਜਿਹੜਾ ਉਹਨਾਂ ਨੂੰ ਉਸ ਐਡੇ ਚੋਟੀ ਦੇ ਸ਼ਹੀਦਾਂ ਨੂੰ ਸਨਮਾਨਿਤ ਕਰੇ।
ਪਰ ਅੱਗੇ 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 ਜਿਹੜੇ ਪਹਿਲੇ ਪਰ ਜਿਹੜੇ ਪਹਿਲੇ ਜਥੇਦਾਰ ਸੀਗੇ ਉਹਨਾਂ ਕੋਲ ਲੈਂਦੇ ਰਹੇ ਆ।
ਉਹ ਪਹਿਲਾਂ ਆਪ ਦਾ ਖਾਲਸਾ ਹੋਵੇ ਨਾ, ਜਿਹੜਾ ਖਾਲਸਾ ਹੀ ਨਹੀਂ ਉਹ ਕਿਵੇਂ ਸਨਮਾਨਿਤ ਕਰ ਲੇਗਾ?
ਪਰ ਪਹਿਲੇ ਜਿਹੜੇ ਸੀਗੇ ਨਹੀਂ, ਪਰ ਪਹਿਲੇ ਜਿਹੜੇ ਜਥੇਦਾਰ ਸੀਗੇ ਉਹਨਾਂ ਦੇ ਕੋਲੋਂ ਸਨਮਾਨ ਲੈਂਦੇ ਰਹੇ ਆ। ਇਹਨਾਂ ਦੇ ਬਾਰੇ, ਗੜਗੱਜ ਸਾਹਿਬ ਦੇ ਬਾਰੇ ਹੀ ਕਿਉਂ ਜ਼ਿਆਦਾ ਇਤਰਾਜ਼ ਸਾਰਿਆਂ ਨੂੰ ਆ?
ਦੇਖੋ, ਹੁਣ ਇੱਕ ਧਿਰ ਬਣ ਗਈ ਹੈ, ਦੋ ਧੜੇ ਹੋ ਗਏ ਨੇ ਅਕਾਲੀ ਦਲ ਦੇ, ਇੱਕ ਇਹ ਤੇ ਇੱਕ ਬਾਗੀ, ਜਿਹਦੇ ਚ ਧੁੰਮਾ ਸਾਹਿਬ ਕਹਿ ਲਓ ਜਾਂ ਇਹ ਸਾਰੇ ਕਹਿ ਲਓ, ਇਹ ਹੁਣ ਪੋਲਿਟਿਕਸ ਚ ਆ ਗਏ ਆ, ਜਿਵੇਂ SGPC ਚ ਨੇ ਜਾਂ ਸਿਆਸਤ ਚ ਨੇ, ਉਹਦੇ ਵਿੱਚ ਇਹ ਹੁਣ ਦੋ ਧੜਿਆਂ ਚ ਵੰਡੇ ਗਏ ਆ।
ਹਾਂ ਹਾਂ ਜੀ। ਹੂੰ ਹੂੰ ਜੀ।
ਇਹ ਗੁੰਮਰਾਹ, ਦੇਖੋ ਮੈਂ ਇਹ ਗੱਲ ਕਹਿਣ ਤੋਂ ਮੈਨੂੰ ਕੋਈ ਫਰਕ ਗੁਰੇਜ਼ ਨਹੀਂ ਕਿ ਰੋਡੇ ਪਰਿਵਾਰ ਬਹੁਤ ਵਾਰ ਵਰਤਿਆ ਗਿਆ, ਇਹਨੂੰ ਵਰਤ ਗਈਆਂ ਏਜੰਸੀਆਂ ਵੀ, ਇਹਨੂੰ ਵਰਤ ਗਏ ਲੀਡਰ ਵੀ।
ਜੀ।
ਇਹ ਭੋਲੇ ਲੋਕ ਹੈ, ਕੁਰਬਾਨੀਆਂ ਦੇਣ ਵਾਲੇ, ਸ਼ਹੀਦੀਆਂ ਪਾਉਣ ਵਾਲੇ ਲੋਕ ਹੈ, ਇਹਨਾਂ ਨੂੰ ਵਰਤਿਆ ਗਿਆ ਹੈ, ਵਰਤੇ ਗਏ ਹੈ, ਬਹੁਤ ਵਾਰ ਵਰਤੇ ਗਏ, ਸੰਤਾਂ ਦੀ ਸ਼ਹੀਦੀ ਬਾਰੇ ਵਰਤੇ ਗਏ।
ਹੂੰ ਹੂੰ
20 ਸਾਲ ਤਾਂ ਇਹ ਇਸ ਗੱਲ ਦਾ ਹੀ ਫੈਸਲਾ ਨਹੀਂ ਹੋਣ ਦਿੱਤਾ ਕਿ ਸੰਤ ਸ਼ਹੀਦ ਹੋਏ ਨੇ ਕਿ ਜਿੰਦਾ ਨੇ।
ਹਾਂ ਜੀ।
ਇਹ ਵਰਤੇ ਜਾਂਦੇ ਰਹੇ ਆ। ਮੈਂ ਪਰਿਵਾਰ ਤੋਂ ਵੇਖੋ, ਮੈਂ ਸੰਤਾਂ ਦੇ ਸੰਗ ਰਿਹਾ।
ਜੀ।
ਇਹ ਪਰਿਵਾਰ ਬੜੇ, ਸੰਤ ਵੀ ਬੜੇ ਉਹ ਸੀਗੇ, ਭੋਲੇ ਸੀ। ਸੰਤਾਂ ਨੂੰ ਵੀ ਕਿਵੇਂ ਕਿੱਥੋਂ ਦੀ ਕਿੱਥੇ ਕਿਹੜੇ ਪਾਸੇ ਪਹੁੰਚਾਤਾ। ਇਸ ਕਰਕੇ ਇਹ ਵਰਤੇ ਜਾਂਦੇ ਆ। ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਨੂੰ ਵਰਤ ਜਾਂਦੇ ਆ, ਅਕਾਲੀ ਲੀਡਰ ਵੀ ਵਰਤ ਜਾਂਦੇ ਆ ਤੇ ਏਜੰਸੀਆਂ ਵੀ ਵਰਤ ਜਾਂਦੀਆਂ।
ਪਰ ਮੈਂ ਜੀ ਵਿਰਕ ਸਾਹਿਬ, ਤੁਹਾਡਾ ਥੋੜ੍ਹੀ ਜਿਹੀ ਜੀ ਥੋੜ੍ਹੀ ਜਿਹੀ ਜਿਹੜੀ ਤੁਸੀਂ ਸੰਤਾਂ ਦੇ ਬਾਰੇ ਗੱਲ ਕੀਤੀ ਹੈ ਨਾ, ਹੁਣ ਬਹੁਤ ਸਾਰੇ ਸੱਜਣ ਗੱਲਬਾਤ ਨੂੰ ਸੁਣ ਰਹੇ ਹੋਣਗੇ, ਉਹ ਤੁਹਾਡੀ ਥੋੜ੍ਹਾ ਜਿਹਾ ਦਰੁਸਤ ਜਿਹਾ ਕਰ ਦਿਓ। ਮੈਨੂੰ ਲੱਗਦਾ ਸ਼ਾਇਦ ਤੁਸੀਂ ਨਾ ਜਿਵੇਂ ਆਖਿਆ ਕਿ ਸੰਤ ਵੀ ਭੋਲੇ ਸੀਗੇ ਤੇ ਉਹ ਪਤਾ ਨਹੀਂ ਕਿੱਥੇ ਤੇ ਕਿੱਥੇ ਪਹੁੰਚਾਤਾ, ਵਰਤੇ ਜੇ ਗਏ, ਮੈਨੂੰ ਲੱਗਦਾ ਸ਼ਾਇਦ ਕਈ ਇਤਰਾਜ਼ ਕਰਨਗੇ ਥੋੜ੍ਹਾ ਜਿਹਾ ਤੁਹਾਡੇ ਕਹਿਣ ਦਾ ਭਾਵ।
ਦੇਖੋ, ਬਿਲਕੁਲ ਇਹਨਾਂ ਨੇ ਧਰਮ ਯੁੱਧ ਮੋਰਚੇ ਦੇ ਵਿੱਚ ਸੰਤਾਂ ਨੂੰ ਸ਼ਾਮਲ ਕਰਕੇ ਵਰਤਿਆ, ਅਨੰਦਪੁਰ ਦੇ ਮਤੇ ਦੇ ਵਿੱਚ ਵਰਤਿਆ।
ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਹਾਂ, ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਸੰਤ ਇਹਨਾਂ ਦੇ ਹੱਥੋਂ ਵਰਤੇ ਨਹੀਂ ਗਏ।
ਸੰਤਾਂ ਦੀ ਜੰਗ ਕੁਝ ਹੋਰ ਸੀ। ਜਦੋਂ ਅਸਲ ਜੰਗ ਦੇ ਵਿੱਚ ਜਦੋਂ ਲੋੜ ਪਈ ਸੰਤਾਂ ਨੂੰ ਤੇ ਇਹ ਸਾਥ ਛੱਡ ਗਏ।
ਹੂੰ ਹੂੰ ਹੂੰ
ਇਹਨਾਂ ਨੇ ਆਪਣਾ ਧਰਮ ਯੁੱਧ ਮੋਰਚਾ ਦਾ ਰੌਲਾ ਪਾ ਕੇ ਆਪਣੀ ਸਰਕਾਰ ਬਣਾਉਣ ਲਈ ਸੰਤਾਂ ਨੂੰ ਵਰਤਿਆ, ਤੇ ਸੰਤ ਆਪਣੇ ਸਟੈਂਡ ਤੇ ਕਾਇਮ ਰਹੇ।
ਮਤਲਬ ਐਉਂ ਕਹਿ ਸਕਦੇ ਕਿ ਇਹਨਾਂ ਨੇ ਜੀ
ਤੇ ਜਦੋਂ ਸੰਤਾਂ ਤਾਂ ਸ਼ਹੀਦੀ ਪਾਤੀ, ਸੰਤ ਤਾਂ ਪਿੱਛੇ ਹਟੇ ਨਹੀਂ। ਪਰ ਇਹ ਤਾਂ ਧੋਖਾ ਦੇ ਗਏ ਨਾ ਸੰਤਾਂ ਨੂੰ।
ਹਾਂਜੀ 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 ਹੂੰ ਹੂੰ
ਇਹਨੂੰ ਵਰਤ ਕੇ ਹੀ ਕਹਿੰਦੇ ਆ ਕਿ ਸੰਤਾਂ ਨੂੰ ਇਹਨਾਂ ਨੇ ਆਪਣੇ ਮਤਲਬ ਲਈ ਵਰਤਿਆ ਕਿ ਅਸੀਂ ਸਰਕਾਰ ਸਾਡੀ ਆ ਜਾਵੇ, ਅਸੀਂ ਕੀ ਲੈਣਾ ਕਿਸੇ ਚੀਜ਼ ਤੋਂ।
ਹਿੱਤਾਂ ਲਈ ਵਰਤਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂ ਹੂੰ ਹੂੰ ਹੂੰ
ਨਾ ਇਹਨਾਂ ਨੇ ਕੁਝ ਲੈਣਾ ਹੁੰਦਾ, ਇਹਨਾਂ ਨੇ ਸਰਕਾਰ ਬਣਾ ਲਈ। ਉਸੇ ਟਾਈਮ ਬਰਨਾਲਾ ਗਵਰਨਮੈਂਟ ਆ ਗਈ ਸੀ।
ਹੂੰ ਹੂੰ ਹੂੰ। ਹਾਂ, ਵੈਸੇ ਸੰਤਾਂ ਨੂੰ ਦੀਂਹਦਾ ਹੀ ਸੀਗਾ ਸਾਰਾ ਕੁਝ ਉਸ ਵੇਲੇ, ਨਾਲ ਦੀ ਨਾਲ ਸਪੀਚਾਂ ਅੱਜ ਵੀ ਸੁਣਦੇ ਆਪਾਂ, ਉਹ ਕਹਿੰਦੇ ਹਾਂ, ਇਸ਼ਾਰਾ ਦਿੰਦੇ ਵੀ ਰਹੇ ਆ।
ਸਭ ਪਤਾ ਸੀ ਸੰਤ, ਸਭ ਪਤਾ ਲੱਗ ਗਿਆ ਸੀ ਸੰਤਾਂ ਨੂੰ। ਉਹ ਇੱਕ ਸ਼ਬਦ ਗਾਉਂਦੇ ਹੁੰਦੇ ਸੀ, ਅਸੀਂ ਸੁਣਦੇ ਹੁੰਦੇ ਸੀ, ਇਹ ਪੰਛੀ ਕੱਲਾ ਇਹਦੇ ਮਗਰ ਸ਼ਿਕਾਰੀ ਬਾਹਲੇ।
ਹਾਂਜੀ ਹਾਂ, ਹਾਂਜੀ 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 ਹਾਂ, ਉਹ
ਇੱਕ ਮੇਰੇ ਉਸ ਟਾਈਮ ਕੱਲਾ ਸੰਤ ਕਹਿੰਦੇ ਸੀ ਮੈਂ ਕੱਲਾ, ਇਹ ਸਾਰੇ ਖਿਲਾਫ ਹੋ ਗਏ ਸੀਗੇ।
ਜੀ ਜੀ ਜੀ
ਉਲਟਾ ਇਹਨਾਂ ਨੇ ਬੱਬਰਾਂ ਨੂੰ ਵੀ ਉਹਨਾਂ ਦੇ ਖਿਲਾਫ ਕਰਤਾ, ਯੂਥ ਵਿੰਗ ਬਣਾਤਾ, ਚੰਦੂ ਮਾਜਰਾ ਨੂੰ ਪ੍ਰਧਾਨ ਬਣਾ ਕੇ। ਸੰਤਾਂ ਦੇ ਖਿਲਾਫ ਕਿਹੜੀ ਸਾਜ਼ਿਸ਼ ਨਹੀਂ ਚੱਲੀ, ਪਰ ਸੰਤ ਜੋ ਬਚਨ ਕਰ ਗਏ ਸੀ ਕੌਮ ਨਾਲ, ਉਹਨਾਂ ਨੇ ਆਪਣੀ ਨਿਭਾਤੀ।
ਹੂੰ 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 ਜੀ ਜੀ ਜੀ, ਉਹਨਾਂ ਨੇ ਵਾਕਈ ਤੋੜ ਜੀ, ਵਾਕਈ ਜ਼ਰੂਰ।
ਤੇ ਹਾਂ,
ਵਿਰਕ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਜਿੱਦਾਂ ਤੁਸੀਂ ਕਿਹਾ ਹੈਗਾ ਵੀ ਸੰਤ ਆਪਣੀ ਨਿਭਾ ਗਏ, ਪਰ ਇਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਸੀ ਬਾਕੀ ਛੱਡੀ, ਨਾ ਉਦੋਂ ਛੱਡੀ ਨਾ ਅੱਜ ਛੱਡੀ, ਵੀ ਆਪਾਂ ਕਿਸੇ ਨੂੰ ਵੀ ਆਪਣੇ ਖਾਤੇ ਦੇ ਵਿੱਚ ਕਿੱਦਾਂ ਭੁਗਤਾਉਣਾ ਆ। ਪਰ ਸੰਤ ਬੜੇ ਸੁਚੇਤ ਸੀਗੇ, ਔਰ ਜਿਵੇਂ ਤੁਸੀਂ ਆਖਿਆ ਹੈਗਾ, ਤੁਸੀਂ ਉਹਨਾਂ ਦਾ ਸਾਥ ਵੀ ਮਾਣਿਆ ਹੈਗਾ, ਅੱਜ ਵੀ ਆਪਾਂ ਉਹਨਾਂ ਦੀਆਂ ਸਪੀਚਾਂ ਸੁਣਦੇ ਹਾਂ, ਉਹ ਇਸ਼ਾਰਾ ਦਿੰਦੇ ਵੀ ਰਹੇ ਆ ਵੀ ਇਹ ਕਰਦੇ ਕੀ ਪਏ ਹੈਗੇ ਆ। ਪਰ ਉਹਨਾਂ ਦੀ ਮੈਨੂੰ ਲੱਗਦਾ ਕੋਸ਼ਿਸ਼ ਇਹ ਹੁੰਦੀ ਸੀਗੀ ਕਿ ਆਪਾਂ ਆਪਸੀ ਟਕਰਾਅ ਦੇ ਵਿੱਚ ਨਾ ਪਈਏ, ਸਾਡਾ ਧਿਆਨ ਸਿੱਧਾ ਕੇਂਦਰ ਤੋਂ ਉੱਧਰ ਹੋਣਾ ਚਾਹੀਦਾ ਜਿੱਧਰ ਸਾਡੀ ਲੜਾਈ ਆ, ਆਪਸੀ ਜਿਹੜੀ ਟਕਰਾਅ ਹੈਗੇ ਉਹ ਤੋਂ ਉਹ ਬਚਦੇ ਹੀ ਰਹੇ। ਇਸ ਕਰਕੇ ਸ਼ਾਇਦ ਪਰ ਇਹਨਾਂ ਨੂੰ ਲੱਗਦਾ ਰਿਹਾ ਕਿ ਖਰੇ ਅਸੀਂ ਵਰਤਣ ਡਏ ਆ। ਵਾਕਈ ਵਿਰਕ ਸਾਹਿਬ, ਉਮੀਦ ਕਰਦੇ ਹਾਂ।
ਨਹੀਂ ਵਰਤ ਗਏ ਜੀ, ਇਹ ਤਾਂ ਵਰਤ ਹੀ ਗਏ ਨਾ। ਇਹ ਤਾਂ ਦੇਖੋ ਵਰਤ ਕੇ ਇਹਨਾਂ ਨੇ ਅਕਾਲ ਤਖਤ ਵੀ ਵਰਤ ਲਿਆ, ਅਕਾਲ ਤਖਤ ਢੁਆਤਾ।
ਹੂੰ ਹੂੰ ਹੂੰ
ਮੈਂ ਤਾਂ ਅਸਲ ਜ਼ਿੰਮੇਵਾਰ ਇਹਨਾਂ ਨੂੰ ਮੰਨਦਾ। ਅਕਾਲ ਤਖਤ ਕਦੇ ਨਹੀਂ ਸੀ ਢਹਿੰਦਾ ਜੇ ਸੰਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ, ਅਟੈਕ ਹੀ ਨਹੀਂ ਸੀ ਹੁੰਦਾ।
ਹਾਂਜੀ ਹਾਂ, ਹਾਂਜੀ ਜੀ, ਹਾਂਜੀ ਹਾਂ, ਜੀ ਜੀ ਜੀ
ਸੰਤ ਉਹ ਤਾਂ ਫਿਰ ਤਾਂ ਕੋਈ ਟੇਬਲ ਟਾਕ ਹੋਣੀ ਸੀ ਨਾ ਜੇ ਨਾਲ ਖੜਦੇ।
ਹਾਂਜੀ ਹਾਂਜੀ ਹਾਂ
ਇਹ ਨਾਲ ਹੀ ਨਹੀਂ ਖੜੇ। ਇਹ ਤਾਂ ਅਟੈਕ ਕਰਾਉਣ ਲਈ ਦਿੱਲੀ ਤੇ ਪ੍ਰੈਸ਼ਰ ਬਣਾ ਰਹੇ ਸੀ ਵੀ ਅਟੈਕ ਕਰੋ ਛੇਤੀ।
ਹੂੰ ਹੂੰ ਹੂੰ
ਚਿੱਠੀਆਂ ਲਿਖੀਆਂ ਗਈਆਂ, ਜਗ ਜ਼ਾਹਰ ਹੋ ਗਈਆਂ।
ਜੀ ਜੀ ਵਾਕਈ ਵਾਕਈ
ਤੇ ਆਪਾਂ ਕਿਵੇਂ ਨਾ ਕਹੀਏ ਕਿ ਇਹਨਾਂ ਨੇ ਵਰਤਿਆ।
ਹੂੰ ਹੂੰ ਵਾਕਈ ਸਾਰਾ ਕੁਛ ਹਾਂਜੀ ਕਰਨ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਉਮੀਦ ਕਰਦੇ ਹਾਂ ਕਿ ਜਿਹੜਾ ਤੁਸੀਂ ਨਾ ਬਾਰ-ਬਾਰ ਤਿੰਨ ਚਾਰ ਵਾਰੀ ਲਫ਼ਜ਼ ਬੋਲਿਆ ਹੈਗਾ ਇੱਕ ਭਈ ਉੱਦਣ ਨੂੰ ਉੱਥੇ ਕੋਈ ਟਕਰਾਅ ਨਹੀਂ ਹੋਊਗਾ, ਆਪਾਂ ਵੀ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਜੀ ਕਿਰਪਾ ਕਰਨ, ਉੱਦਣ ਉੱਥੇ ਕਿਸੇ ਵੀ ਤਰ੍ਹਾਂ ਦੇ ਕੋਈ ਟਕਰਾਅ ਵਾਲੇ ਹਾਲਾਤ ਨਾ ਬਣਨ, ਕੌਮ ਜ਼ਰੂਰ ਸੁਚੇਤ ਹੋਵੇ, ਨੌਜਵਾਨ ਵੀ ਜ਼ਰੂਰ ਸੁਚੇਤ ਰਹਿਣ। ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ ਵੀ ਕਿਸੇ ਦੇ ਵੀ ਪਿੱਛੇ ਲੱਗ ਕੇ, ਕਿਉਂਕਿ ਸਾਰੀ ਕੌਮ ਅੱਜ ਸਾਨੂੰ ਕਈ ਵਾਰ ਵਿਰਕ ਸਾਹਿਬ ਲੱਗਦਾ ਹੈਗਾ ਕਿ ਸਾਰੇ ਨੌਜਵਾਨ ਅੱਜ ਬੜੇ ਸਮਝਦਾਰ ਹੈਗੇ ਆ, ਸੋਸ਼ਲ ਮੀਡੀਆ ਦਾ ਯੁੱਗ ਹੈਗਾ ਅੱਜ, ਪਰ ਆਪਾਂ ਉਹਦੇ ਬਾਵਜੂਦ ਵੀ ਦੇਖਦੇ ਹੈਗੇ ਆ ਕਿ ਨੌਜਵਾਨ ਮਤਲਬ ਹਰ ਇੱਕ ਧਿਰ ਦੇ ਨਾਲ, ਹਰ ਇੱਕ ਦੇ ਕਿਸੇ ਨਾ ਕਿਸੇ ਦੇ ਨਾਲ ਲਿੰਕ ਹੈਗੇ ਆ, ਹਰ ਕੋਈ ਕਿਸੇ ਦੇ ਨਾਲ ਕਿਸੇ ਦੇ ਨਾਲ ਜੁੜਿਆ ਹੋਇਆ, ਔਰ ਉਹ ਕਹਿੰਦਾ ਕਿ ਤੁਸੀਂ ਹਾਂ ਧਿਰਾਂ ਬਣੀਆਂ ਹੋਈਆਂ ਨੇ ਪੂਰੀਆਂ।
ਬਿਲਕੁਲ ਬਿਲਕੁਲ ਜੁੜੇ ਹੋਏ ਨੇ, ਧਿਰਾਂ ਬਣ ਗਈਆਂ ਨੇ। ਮੈਂ ਇੱਕ ਬੇਨਤੀ ਬਾਰ-ਬਾਰ ਪਹਿਲਾਂ ਵੀ ਕੀਤੀ, ਇਹ ਹੋਰ ਚੈਨਲ ਤੇ ਵੀ ਕੀਤੀ ਸੀ ਕਿ ਇੱਕ ਵਾਰ ਕੌਮ ਇੱਕ ਮਹੀਨੇ ਵਾਸਤੇ ਹੀ ਇੱਕ ਅੱਖਾਂ ਆਪਣੀਆਂ ਬੰਦ ਕਰ ਲਵੇ, ਆਪਣੇ ਹੱਥ ਸੰਕੋਚ ਲਵੇ ਕਿ ਇੱਕ ਮਹੀਨਾ ਤੁਸੀਂ ਮੱਥਾ ਟੇਕੋ, ਜਾਓ ਦਰਸ਼ਨ ਕਰੋ, ਪੈਸਾ ਪਾਉਣਾ ਬੰਦ ਕਰ ਦਿਓ ਗੋਲਕ 'ਚ।
ਹਾਂਜੀ ਜੀ। ਹੂੰ ਹੂੰ
ਇਹ ਸਾਰੇ ਮਸੰਦ ਛੱਡ ਕੇ ਤੁਰ ਜਾਣਗੇ।
ਹੂੰ ਹੂੰ
ਉਹਨਾਂ ਨੇ ਕਹਿਣਾ ਜੀ ਜਿਹੜੇ ਅਸਲ ਸੇਵਕ ਨੇ ਉਹ ਕੋਈ ਸੇਵਾ ਕਰਨ ਵਾਲੇ ਉੱਥੇ ਰਹੇਗਾ, ਦੂਜਾ ਨਹੀਂ ਰਹਿੰਦਾ। ਇਹ ਕੋਈ ਸੇਵਾਦਾਰ ਨਹੀਂ, ਸੇਵਾ ਨਹੀਂ ਕਰਦੇ, ਇਹ ਤਾਂ ਸਿਰਫ ਗੋਲਕ ਦਾ ਪੈਸਾ ਖਾਣ ਵਾਲੇ ਆ।
ਹੂੰ ਹੂੰ ਜ਼ਰੂਰ।
ਪੈਸਾ ਦੇਣਾ ਬੰਦ ਕਰ ਦੋ, ਮਸੰਦ ਦੌੜ ਜਾਣਗੇ।
ਹੂੰ ਹੂੰ ਜ਼ਰੂਰ। ਚਲੋ ਆਪਾਂ ਉਮੀਦ ਕਰਦੇ ਹਾਂ, ਕਿਉਂਕਿ ਪੈਸੇ ਤੋਂ ਬਿਨਾਂ ਚੱਲਦਾ ਵੀ ਕੁਝ ਨਹੀਂ ਹੈਗਾ, ਸਾਰਾ ਲੰਗਰ ਸਾਰਾ ਕੁਝ ਮਾਇਆ ਦੇ ਨਾਲ ਹੀ ਚੱਲਦਾ ਹੈਗਾ।
ਨਹੀਂ ਚਲਾਉਣਾ ਹੀ ਨਹੀਂ ਜੀ, ਕਾਹਦੇ ਲਈ ਚਲਾਉਣਾ?
ਪਰ ਵਾਕਈ ਤੁਸੀਂ
ਜੇ ਲੜਨਾ ਉੱਥੇ ਪੰਥ ਦੀ ਕਿਰਕਰੀ ਕਰਾਉਣੀ ਹੈ, ਜੇ ਪੰਥ ਨੂੰ ਇਹਨਾਂ ਨੇ ਜਲੀਲ ਕਰਨਾ ਇਸ ਤਰ੍ਹਾਂ, ਤੇ ਫਿਰ ਕਾਹਨੂੰ ਆਪਾਂ ਚਲਾਉਣਾ ਕੀ ਹੈ?
ਆਹ ਮਨ
ਕੁਛ ਵੀ ਨਹੀਂ। ਗੁਰੂ ਘਰ ਮੱਥਾ ਟੇਕਣਾ, ਗੁਰੂ ਤਾਂ ਗੁਰ ਮੇਰੇ ਸੰਗ ਸਦਾ ਹੈ, ਨਾਲੇ ਮੱਥਾ ਤੂੰ ਜਿੱਥੋਂ ਤੱਕ ਗੁਰੂ ਹਾਜ਼ਰ ਨਾਜ਼ਰ ਹੈ।
ਹੂੰ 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 ਜੀ।
ਹਾਂਜੀ, ਤੇ ਆਪਾਂ ਇਹਨਾਂ ਨੂੰ ਸਬਕ ਸਿਖਾਉਣ ਲਈ ਆਪਾਂ ਇਹਨਾਂ ਨੂੰ ਜੇ ਪੈਸਾ ਦਿੰਦੇ ਹਾਂ ਨਾ, ਦੇਖੋ ਆਪਾਂ ਹੀ ਵਿਗਾੜੇ ਹੋਏ ਨੇ, ਪੈਸਾ ਇੰਨਾ ਦੇਤਾ ਕਿ ਇਹਨਾਂ ਨੂੰ ਹਜਮ ਨਹੀਂ ਹੋ ਰਿਹਾ।
ਹੂੰ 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 ਹੂੰ
ਚਲੋ ਰਲ ਮਿਲ ਕੇ ਖਾਈ ਜਾਣ, ਲੜਨ ਨਾ, ਕੌਮ ਦੀ ਕਿਰਕਰੀ ਨਾ ਕਰਾਉਣ, ਵੰਡ ਕੇ ਖਾ ਲਿਆ ਕਰਨ। ਕੌਮ ਨੇ ਤਾਂ ਦਸਵੰਧ ਦੇਣਾ ਹੀ ਦੇਣਾ, ਪਰ ਇਹ ਤੋਂ ਕਿਸੇ ਗਰੀਬ ਨੂੰ, ਭੁੱਖੇ ਨੂੰ, ਕਿਸੇ ਆਪਣੇ ਕਮਜ਼ੋਰ ਭੈਣ ਭਰਾ ਨੂੰ, ਕੋਈ ਆਂਢੀ ਗੁਆਂਢੀ ਕਮਜ਼ੋਰ ਹੈ, ਮੁਹੱਲੇ 'ਚ ਕਮਜ਼ੋਰ ਹੈ, ਕੋਈ ਭੁੱਖਾ ਹੈ, ਉਹਨੂੰ ਲੰਗਰ ਛਕਾ ਦਿਓ, ਉਹਨੂੰ ਗਰੀਬ ਦੀ ਮਦਦ ਕਰ ਦਿਓ।
ਜੀ।
ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੁਹਾਡਾ ਪੈਸਾ ਗੋਲਕ 'ਚ ਪਹੁੰਚ ਗਿਆ ਜੇ ਤੁਸੀਂ ਕਿਸੇ ਗਰੀਬ ਦਾ ਭਲਾ ਕਰਤਾ।
ਹੂੰ ਹੂੰ
ਬਸ ਇੰਨਾ ਕੁ ਇੱਕ ਵਾਰੀ ਕਰ ਲਏ ਕੌਮ ਤਾਂ ਇਹ ਬੰਦੇ ਬਣ ਜਾਣਗੇ।
ਜ਼ਰੂਰ। ਵਿਰਕ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ।
ਧੰਨਵਾਦ ਜੀ, thank you.
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਦਰਸ਼ਕੋ, ਇਹ ਸਨ ਸਰਦਾਰ ਕੁਲਦੀਪ ਸਿੰਘ ਜੀ ਵਿਰਕ, ਜਿਨ੍ਹਾਂ ਦੇ ਨਾਲ ਆਪਾਂ ਵਿਚਾਰ ਚਰਚਾ ਕੀਤੀ ਆ। ਉਹਨਾਂ ਨੇ ਬਾਰ-ਬਾਰ ਕੁਝ ਗੱਲਾਂ ਆਖੀਆਂ ਨੇ। ਅਖੀਰ ਦੇ ਵਿੱਚ ਜਿਹੜੀ ਉਹਨਾਂ ਨੇ ਬਾਰ-ਬਾਰ ਗੱਲ ਕੀਤੀ ਹੈਗੀ ਆ ਇੱਕ ਦੋ ਵਾਰਾਂ ਬਈ ਗੋਲਕ ਦੇ ਵਿੱਚ ਮਾਇਆ, ਗੋਲਕ ਦੇ ਵਿੱਚ ਮਾਇਆ। ਮੈਨੂੰ ਲੱਗਦਾ ਕਿ ਜਦੋਂ ਨਾ ਸਿੱਖ ਕਈ ਵਾਰ ਦੁਖੀ ਹੁੰਦੇ ਆ ਤਾਂ ਦੁਖੀ ਮਨ ਦੇ ਵਿੱਚ ਜ਼ਰੂਰ ਇੱਦਾਂ ਦੀ ਗੱਲ ਕਈ ਵਾਰ ਨਿਕਲਣ ਲੱਗ ਪੈਂਦੀ ਹੈਗੀ ਆ ਬਈ ਮਾਇਆ ਦੇਣੀ ਬੰਦ ਕਰ ਦਿਓ ਤਾਂ ਇਹ ਸਾਰੇ ਸਿੱਧੇ ਹੋ ਜਾਣਗੇ। ਅਕਸਰ ਪਿੰਡਾਂ ਵਿੱਚ ਵੀ ਆਪਾਂ ਦੇਖਦੇ ਹਾਂ ਕਈ ਵਾਰ ਗੁਰੂ ਘਰਾਂ ਦੇ ਵਿੱਚ ਚੌਧਰਾਂ ਦੀ ਭੁੱਖ ਜਦੋਂ ਆਪਾਂ ਕਹਿੰਦੇ ਹੁੰਦੀ ਆ ਤੇ ਉਸ ਵੇਲੇ ਵੀ ਗੱਲ ਆਹੀ ਹੁੰਦੀ ਆ ਕਿ ਜਦੋਂ ਮਾਇਆ ਨਾ ਹੋਊਗੀ ਤਾਂ ਫਿਰ ਆਪੇ ਕਿਸੇ ਨੇ ਨਹੀਂ ਜਾਣਾ ਹੈਗਾ। ਫਿਰ ਵਾਕਈ ਸੇਵਾਦਾਰ ਮੈਨੂੰ ਲੱਗਦਾ ਕਿ ਦੁਖੀ ਮਨ ਦੇ ਵਿੱਚੋਂ ਸਿੱਖ ਇਹ ਗੱਲ ਜ਼ਰੂਰ ਕਹਿ ਦਿੰਦਾ ਹੈਗਾ, ਪਰ ਜਿਹੜੀ ਮਾਇਆ ਹੈਗੀ ਆ, ਮਾਇਆ ਤੋਂ ਬਿਨਾਂ ਪ੍ਰਬੰਧ ਚੱਲਦੇ ਨਹੀਂ ਹੁੰਦੇ ਹੈਗੇ। ਇਹ ਗੱਲ ਸਾਰੇ ਭਲੀ ਭਾਂਤ ਸਮਝਦੇ ਹੈਗੇ ਆ, ਜਾਣਦੇ ਹੈਗੇ ਆ। ਔਰ ਆ ਜਾ ਕੇ ਆਪਾਂ ਜ਼ਰੂਰ ਇਸ ਗੱਲ ਦੀ ਉਮੀਦ ਕਰਦੇ ਹਾਂ ਕਿ ਉਸ ਦਿਨ ਨੂੰ ਟਕਰਾਅ ਵਾਲੇ ਹਾਲਾਤ ਨਹੀਂ ਬਣਨੇ ਚਾਹੀਦੇ। ਕੌਮ, ਖਾਸ ਕਰਕੇ ਜਿਹੜਾ ਯੂਥ ਹੈਗਾ, ਜਿਹੜੀ ਸਿੱਖ ਨਵੀਂ ਜਵਾਨੀ ਹੈਗੀ ਆ, ਉਹ ਜ਼ਰੂਰ ਇਸ ਗੱਲ ਨੂੰ ਸਮਝੇ ਕਿ ਸਾਡੇ ਪੁਰਖਿਆਂ ਦੇ ਟੀਚੇ ਕੀ ਸੀਗੇ, ਜਿਸ ਮਕਸਦ ਦੀ ਖਾਤਰ ਉਹਨਾਂ ਨੇ ਆਪਦੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ। ਉਹਨਾਂ ਟੀਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਉਹਨਾਂ ਟੀਚਿਆਂ ਨੂੰ ਸਰ ਕਰਨ ਦੇ ਵਾਸਤੇ ਕਿਹੜੀ ਕਿਹੜੀ ਧਿਰ, ਕਿਹੜੀ ਕਿਹੜੀ ਸ਼ਖਸੀਅਤ, ਕਿਹੜੀ ਕਿਹੜੀ ਜਥੇਬੰਦੀ ਤੇ ਕਿਹੜੇ ਕਿਹੜੇ ਲੋਕ ਯਤਨਸ਼ੀਲ ਨੇ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਯਤਨਸ਼ੀਲ ਨੇ।
ਇਸ ਗੱਲ ਦੀ ਪਹਿਚਾਣ ਯੂਥ ਨੂੰ ਹੋਣੀ ਬੇਹੱਦ ਜ਼ਰੂਰੀ ਹੈ। ਇਸ ਗੱਲ ਦੀ ਆਪਾਂ ਉਮੀਦ ਕਰਦੇ ਹਾਂ, ਜਦੋਂ ਪਹਿਚਾਣ ਹੋ ਜਾਊਗੀ ਤਾਂ ਉਸ ਤੋਂ ਅਗਾਂਹ ਫਿਰ ਅਗਲੇ ਸਟੈਪ ਪੁੱਟਣ ਦੀ ਰਣਨੀਤੀ ਵੀ ਨੌਜਵਾਨ ਜ਼ਰੂਰ ਘੜ ਸਕਦੇ ਨੇ, ਕਿਉਂਕਿ ਨੌਜਵਾਨਾਂ ਦੇ ਕੋਲ ਸਮਰੱਥਾ ਹੁੰਦੀ ਹੈ, ਇੱਕ ਨਵਾਂ ਜਨੂੰਨ ਉਹਨਾਂ ਦੇ ਕੋਲ ਹੁੰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਦਰਸ਼ਕੋ ਤੁਹਾਡਾ ਵੀ। ਜੋ ਇਹ ਹਾਲਾਤ ਬਣੇ ਹੋਏ ਆ ਇਸ ਵੇਲੇ 6 ਜੂਨ ਤੋਂ ਪਹਿਲਾਂ, ਇਹਨਾਂ ਹਾਲਾਤਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਹਾਡੇ ਜ਼ਿਹਨ ਦੇ ਵਿੱਚ ਵੀ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।